ਸਤਿ ਸ਼੍ਰੀ ਅਕਾਲ ਕਰਨਲ ਜੈਬੰਸ ਜੀ, ਤੁਹਾਡਾ ਸਵਾਗਤ ਹੈ। ਜਿਹੜਾ ਅੱਜ ਦਾ ਸ਼ੋਅ ਹੈ, ਉਹ ਇੱਕ ਬੜੇ ਪਵਿੱਤਰ ਵਿਅਕਤੀ ਦਾ ਦਿਹਾੜਾ ਹੈ, ਭਗਤ ਸਿੰਘ ਜੀ ਦਾ, ਉਹਦੇ ਨਾਮ ਤੋਂ ਕਰਨਲ ਜੈਬੰਸ ਜੀ ਇਹ ਸਟਾਰਟ ਕਰਦੇ ਹਾਂ। ਕਰਨਲ ਜੈਬੰਸ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਤਿੰਦਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਿਲਕੁਲ ਠੀਕ ਕਿਹਾ ਕਿ ਪੂਰੇ ਸਾਡੇ ਦੇਸ਼ ਵਾਸਤੇ, ਪੂਰੀ ਮਾਨਵਤਾ ਵਾਸਤੇ ਤੇ ਖਾਸ ਕਰ ਸਾਡੇ ਪੰਜਾਬ ਵਾਸਤੇ ਅੱਜ ਇੱਕ ਬਹੁਤ ਹੀ ਸ਼ੁਭ ਦਿਨ ਹੈ, ਕਿਉਂਕਿ ਇਹ ਦਿਨ ਹੈ ਜਦੋਂ ਕਿ ਸਾਡੇ ਸ਼ਹੀਦ ਭਗਤ ਸਿੰਘ ਦਾ ਜਨਮ ਹੋਇਆ ਸੀਗਾ ਸਾਡੀ ਇਸ ਪਵਿੱਤਰ ਧਰਤੀ ਤੇ। ਤੇ ਉਹਨਾਂ ਦਾ ਜਿਹੜਾ ਯੋਗਦਾਨ ਹੈ ਤੇ ਉਹਨਾਂ ਨੇ ਆਪਣੀ ਛੋਟੀ ਜਿਹੀ ਉਮਰ 'ਚ ਜਿਹੜਾ ਕੰਮ ਕਰ ਦਿੱਤਾ, ਉਹ ਜਨਮਾਂ ਜਨਮਾਂ ਵਾਸਤੇ, ਸਦੀਆਂ ਸਦੀਆਂ ਵਾਸਤੇ ਕੋਈ ਭੁੱਲ ਨਹੀਂ ਸਕਦਾ। ਤੇ ਉਹਨਾਂ ਕੋਲੋਂ ਪੂਰਾ ਪੰਜਾਬ ਪ੍ਰੇਰਨਾ ਲੈਂਦਾ ਹੈ ਤੇ ਪੂਰੇ ਪੰਜਾਬ ਦੇ ਜਿਹੜਾ ਯੂਥ ਹੈ ਪ੍ਰੇਰਨਾ ਲੈਂਦਾ ਹੈ। ਅੱਜ ਇਹ ਐਸਾ ਦਿਨ ਹੈ ਜਦੋਂ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਮਿਲ ਕੇ ਇਹ ਇੱਕ ਸ਼ਪਥ ਲੈਣੀ ਚਾਹੀਦੀ ਹੈ, ਇਹ ਡਿਸਾਈਡ ਕਰਨਾ ਚਾਹੀਦਾ ਹੈ ਕਿ ਜਿਹੜੇ ਦੇਸ਼ ਵਾਸਤੇ, ਜਿਹੜੇ ਪੰਜਾਬ ਦੇ ਵਾਸਤੇ ਸਰਦਾਰ ਭਗਤ ਸਿੰਘ ਨੇ ਇੱਦਾਂ ਕੁਰਬਾਨੀ ਦਿੱਤੀ ਸੀਗੀ, ਅਸੀਂ ਉਹਦੀ ਤਰੱਕੀ ਵਾਸਤੇ ਤੇ ਉਹਦੀ ਖੁਸ਼ਹਾਲੀ ਵਾਸਤੇ ਜੋ ਜ਼ਿੰਦਗੀ 'ਚ ਕਰ ਸਕਨੇ ਹਾਂ ਉਹ ਕਰਾਂਗੇ, ਤਾਂ ਕਿ ਉਹਨਾਂ ਦੀ ਜਿਹੜੀ ਇਹ ਦਿੱਤੀ ਹੋਈ ਜਿਹੜੀ ਇੱਕ ਸੈਕਰੀਫਾਈਸ ਹੈ, ਉਹਦਾ ਅਸੀਂ ਮੁੱਲ ਪਾ ਸਕੀਏ। ਤੇ ਇਹ ਕਹਿੰਦੇ ਹੋਏ ਮੈਂ ਪੂਰੇ ਪੰਜਾਬ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਭ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਬਹੁਤ ਬਹੁਤ ਮੁਬਾਰਕ ਦਿੰਦਾ।
ਕਰਨਲ ਸਾਹਿਬ, ਪਰਸੋਂ ਟ੍ਰਿਬਿਊਨ ਦੇ ਵਿੱਚ ਔਰ ਕਈ ਅਖਬਾਰਾਂ ਦੇ ਵਿੱਚ ਉਹ ਖਬਰ ਪ੍ਰਕਾਸ਼ਿਤ ਹੋਈ ਹੈ ਔਰ ਆਪਾਂ ਸਾਰਿਆਂ ਨੇ ਪੜ੍ਹੀ ਵੀ ਹੈ। ਔਰ ਜਦੋਂ ਆਪਾਂ ਉਹਦੀ ਰਿਸਰਚ ਕੀਤੀ, ਪੰਜਾਬ ਫੂਡ ਸਿਕਿਉਰਿਟੀ ਰੂਲਸ 2016 ਦੇ ਵਿੱਚ ਮਾਨ ਗੌਰਮੈਂਟ ਨੇ ਅਮੈਂਡਮੈਂਟ ਵੀ ਕੀਤੀ ਹੈ। ਉਹਦੇ ਕਰਕੇ 11 ਲੱਖ ਜਿਹੜੇ ਪੀਪਲ ਹੈ, ਜਿਨ੍ਹਾਂ ਨੂੰ ਰਾਸ਼ਨ ਮਿਲਦਾ ਸੀ, ਫ੍ਰੀ ਮਿਲਦਾ ਸੀਗਾ, ਉਹਨਾਂ ਨੂੰ ਉਸ ਕਾਰਡ ਦੇ, ਉਸ ਜਿਹੜੀ ਯੋਜਨਾ ਤੋਂ ਬਾਹਰ ਕੱਢਿਆ ਗਿਆ। ਔਰ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੀ ਜਿਹੜੀ ਸ਼ੁਰੂ ਤੋਂ ਕਹਿ ਰਿਹਾ ਵੀ ਇਸ ਨੂੰ ਪਾਲਣਾ ਕੀਤੀ ਜਾਈਦੀ, ਉਹਦੇ ਵਿੱਚ ਜਿਹੜੇ ਅੰਕੜੇ ਆਏ ਹੈ ਐਜ਼ ਪਰ ਨਿਊਜ਼ਪੇਪਰ, ਉਹ ਲਗਭਗ 1.52 ਕਰੋੜ ਦੇ ਕਰੀਬ ਜਿਹੜਾ ਪੰਜਾਬ ਦੇ ਵਿੱਚ ਰਾਸ਼ਨ ਇਸ ਤਰ੍ਹਾਂ ਮਿਲਦਾ ਸੀਗਾ। ਇਹਦੇ ਬਾਰੇ ਸਰ ਤੁਸੀਂ ਕੀ ਕਹਿਣਾ, ਕਿਉਂਕਿ ਬੜੀ ਵੱਡੀ ਖਬਰ ਬਣੀ ਹੈ ਪੰਜਾਬ ਦੀ।
ਹਾਂਜੀ ਸਤਿੰਦਰ ਜੀ, ਖਬਰ ਤੇ ਵੱਡੀ ਹੈ ਤੇ ਹੈ ਖਬਰ ਵੀ ਚਿੰਤਾਜਨਕ ਹੈ, ਪਰ ਮੇਰਾ ਹਮੇਸ਼ਾ ਇਹ ਮੰਨਣਾ ਰਿਹਾ ਹੈ ਕਿ ਜਿਹੜੇ ਸਾਡੇ ਵੈਲਫੇਅਰ ਓਰੀਐਂਟਡ ਸਕੀਮਸ ਹੁੰਦੀਆਂ ਨੇ, ਜਿਹੜੀ ਸਾਡੀ ਡਿਵੈਲਪਮੈਂਟ ਦੀਆਂ ਸਕੀਮਸ ਹੁੰਦੀਆਂ ਨੇ, ਉਹਨਾਂ ਦੇ ਉੱਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ। ਤੇ ਇਹਦੇ ਉੱਤੇ ਗੱਲ ਕਰਨ ਤੋਂ ਪਹਿਲੇ ਮੈਂ ਇਹ ਕਹਿ ਦੇਵਾਂ ਕਿ ਜਿਹੜੀ ਸਾਡੀ ਸਰਕਾਰ ਹੈ, ਪੰਜਾਬ ਦੀ ਗਵਰਨਮੈਂਟ ਹੈ, ਪੰਜਾਬ ਦੀ ਗਵਰਨਮੈਂਟ ਨੇ 6 ਮਹੀਨੇ ਦਾ ਟਾਈਮ ਮੰਗਿਆ ਸੈਂਟਰ ਤੋਂ ਫਲੱਡਸ ਦੇ ਕਾਰਨ ਕਿ ਉਦੋਂ ਪਹਿਲੇ ਕਿ ਉਹ ਰਿਪੋਰਟ ਦੇ ਸਕੇ। ਹੁਣ ਇਹ ਰਿਪੋਰਟ ਦੇਣ ਦੀ ਕਿਉਂ ਜ਼ਰੂਰਤ ਪਈ ਸੀਗੀ? ਇਹ ਰਿਪੋਰਟ ਦੇਣ ਦੀ ਜ਼ਰੂਰਤ ਪਈ ਸੀ, ਇਹ ਜਿਹੜਾ ਚੈੱਕ ਹੈਗਾ ਇਹ ਕਰਨ ਦੀ ਇਸ ਵਾਸਤੇ, ਵੈਰੀਫਿਕੇਸ਼ਨ ਹੈ ਜਿਹੜੀ, ਇਹ ਕਰਨ ਦੀ ਜ਼ਰੂਰਤ ਇਸ ਵਾਸਤੇ ਪਈ ਸੀਗੀ ਕਿਉਂਕਿ ਸੈਂਟਰ ਨੂੰ ਇਹਦੇ ਉੱਤੇ ਇੱਕ ਸੁਪਰੀਮ ਕੋਰਟ ਦਾ ਇੱਕ ਨਿਰਦੇਸ਼ ਹੈ ਕਿ ਤੁਸੀਂ ਇਹ ਵੈਰੀਫਿਕੇਸ਼ਨ ਕਰਾਓ। ਤੇ ਉਹਦੇ ਵਾਸਤੇ ਹੁਣ ਜਿਹੜੇ ਕ੍ਰਾਈਟੇਰੀਆਜ਼ ਹੈਗੇ ਨੇ, ਉਹ ਕਿਹੜੇ ਬੰਦੇ ਨੂੰ ਦੇਣਾ, ਕਿਹੜੇ ਬੰਦੇ ਨੂੰ ਨਹੀਂ ਦੇਣਾ, ਉਹ ਕ੍ਰਾਈਟੇਰੀਆ ਜਿਹੜੀ ਹੈ ਸਟੇਟ ਗਵਰਨਮੈਂਟ ਸੈੱਟ ਕਰਦੀ ਹੈ। ਤੇ ਜਿਹੜੇ ਤਰੀਕੇ ਦੇ ਸਟੇਟ ਗਵਰਨਮੈਂਟ ਨੇ ਕ੍ਰਾਈਟੇਰੀਆ ਸੈੱਟ ਕੀਤੇ ਨੇ, ਉਹਨਾਂ ਦੇ ਹਿਸਾਬ ਦੇ ਨਾਲ ਲੋਕਾਂ ਨੇ ਕੈਲਕੂਲੇਟ ਕਰ ਲਿਆ ਕਿ ਇਹ 11 ਲੱਖ ਕੋਲੋਂ ਉੱਤੇ ਲੋਕ ਜਿਹੜੇ ਨੇ ਉਹ ਇਸ ਫੂਡ ਸਿਕਿਉਰਿਟੀ ਐਕਟ ਦੀ ਇਹ ਸਕੀਮ ਦੇ ਉੱਤੇ, ਫ੍ਰੀ ਰਾਸ਼ਨ ਦੀ ਸਕੀਮ ਦੇ ਉੱਤੇ ਉਹ ਬਾਹਰ ਹੋ ਜਾਣਗੇ। ਤੇ ਇਹ ਹੋਣੇ ਨਹੀਂ ਚਾਹੀਦੇ ਕਿਉਂਕਿ ਅਸੀਂ ਪਹਿਲੇ ਹੀ ਹੁਣ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਉੱਤੇ ਪੀੜਿਤ ਚੱਲ ਰਹੇ ਹਾਂ ਤੇ ਇਹ ਕਾਫੀ ਇਸ ਵੇਲੇ ਇਹਨਾਂ ਚੀਜ਼ਾਂ ਦੀ ਗੱਲ ਕਰਨੀ ਇਹ ਬੜਾ ਇਨਹਿਊਮਨ ਹੈ। ਤੇ ਹਿੰਦੁਸਤਾਨ ਦੇ ਵਿੱਚ ਤੇ ਇਸ ਵੇਲੇ 80 ਕਰੋੜ ਕੋਲੋਂ ਜ਼ਿਆਦਾ ਲੋਕ ਇਸ ਚੀਜ਼ ਦਾ ਬੈਨੀਫਿਟ ਲੈ ਰਹੇ ਨੇ। ਸਤਿੰਦਰ ਜੀ, ਜਿੰਨੇ ਬੰਦੇ ਇਹਦਾ ਬੈਨੀਫਿਟ ਲੈ ਰਹੇ ਨੇ, ਉਹ ਕੋਈ ਐਸਾ ਨਹੀਂ ਹੈ ਕਿ ਉਹ ਗਰੀਬ ਤਬਕੇ, ਬਹੁਤ ਹੀ ਬਿਲਕੁਲ ਬਿਲੋ ਪਾਵਰਟੀ ਲਾਈਨ ਦੇ ਬੰਦੇ ਨੇ। ਇਹ ਸਕੀਮ ਦਾ ਮਤਲਬ ਹੀ ਇਹ ਹੈ ਕਿ ਕਿਉਂਕਿ ਅਸੀਂ ਰਾਸ਼ਨ ਸਰਪਲਸ ਹੈਗੇ ਆ ਤੇ ਕੁਝ ਰਾਸ਼ਨ ਅਸੀਂ ਫੈਮਲੀਜ਼ ਨੂੰ ਦੇ ਦਿੰਦੇ ਆ ਜਿਨ੍ਹਾਂ ਦੇ ਕੋਈ ਫਾਈਨੈਂਸ਼ੀਅਲ ਕੰਡੀਸ਼ਨ ਏਡੀ ਚੰਗੀ ਨਹੀਂ ਹੈ, ਤੇ ਓਡਾ ਕੁ ਉਹਨਾਂ ਦਾ ਪੈਸਾ ਬਚ ਜਾਂਦਾ ਹੈ ਜਿਹੜਾ ਕਿ ਉਹ ਦੂਸਰੀਆਂ ਗੱਲਾਂ ਹੈਲਥ ਦੇ ਉੱਤੇ, ਐਜੂਕੇਸ਼ਨ ਦੇ ਉੱਤੇ, ਆਪਣੀ ਪਰਸਨਲ ਡਿਵੈਲਪਮੈਂਟ ਦੇ ਉੱਤੇ ਲਗਾ ਦਿੰਦੇ ਨੇ। ਤੇ ਅੱਜ ਕੱਲ੍ਹ ਤੇ GST ਦਾ ਜ਼ਮਾਨਾ ਹੈਗਾ, ਅਗਰ ਉਹ ਪੈਸਾ ਉਹ ਕੁਝ ਖਰੀਦਣ ਨੂੰ ਲਗਾਉਣਗੇ ਤੇ ਗਵਰਨਮੈਂਟ ਨੂੰ ਵਾਪਸ ਉਹਦੇ ਉੱਤੋਂ ਕੋਈ ਇਨਕਮ ਆ ਜਾਂਦੀ ਹੈ। ਸੋ ਇਸ ਚੀਜ਼ ਦੇ ਵੱਲ ਬਹੁਤ ਇੱਕ ਹਿਊਮਨ ਅਪਰੋਚ ਲੈਣੀ ਚਾਹੀਦੀ ਹੈ। ਜ਼ਿਆਦਾ ਅਸੀਂ ਇਹਦੇ ਤੇ ਗੱਲ ਨਹੀਂ ਕਰਾਂਗੇ ਕਿਉਂਕਿ ਹਜੇ 6 ਮਹੀਨੇ ਦਾ ਟਾਈਮ ਉਹਨਾਂ ਨੇ ਲਿਆ ਹੈ ਤੇ ਮੇਰੇ ਖਿਆਲ 3 ਕੁ ਮਹੀਨੇ ਹੋਰ ਲੱਗਣਗੇ ਇਸ ਚੀਜ਼ ਨੂੰ, 4 ਮਹੀਨੇ ਠੀਕ ਹੋਣ ਵਾਸਤੇ। ਤੇ ਇਹਦੇ ਉੱਤੇ ਇੱਕ SR Ladar ਸਾਹਿਬ, ਜੋ ਕਿ ਗਲੋਬਲ ਪੰਜਾਬੀ ਐਸੋਸੀਏਸ਼ਨ ਦੇ SC ST think tank ਦੇ ਸਰਬਰਾਹ ਨੇ, ਦੇ ਕਨਵੀਨਰ ਨੇ, ਉਹਨਾਂ ਨੇ ਜ਼ਿਆਦਾ ਗੱਲ ਕੀਤੀ ਹੈ ਕਿ ਬਈ ਇਸ ਚੀਜ਼ ਤੋਂ ਪੰਜਾਬ ਦੇ ST ਤੇ SC ਤੇ ST ਤਬਕੇ ਨੂੰ ਜ਼ਿਆਦਾ ਨੁਕਸਾਨ ਹੋਏਗਾ। ਤੇ ਉਹਨਾਂ ਨੇ ਸਿਰਫ ਇੱਕ ਤਰ੍ਹਾਂ ਦੀ ਚੇਤਾਵਨੀ ਦਿੱਤੀ ਹੈ, ਇੱਕ ਤਰ੍ਹਾਂ ਦਾ ਇਸ ਮੈਟਰ ਨੂੰ ਰੇਜ਼ ਕੀਤਾ ਹੈ। ਬਾਕੀ ਮੇਰਾ ਖਿਆਲ ਟਾਈਮ ਲੱਗੇਗਾ ਇਸ ਮੈਟਰ ਨੂੰ ਪੂਰੀ ਤਰ੍ਹਾਂ ਨਾਲ ਰਿਜ਼ੋਲਵ ਹੋਣ ਵਾਸਤੇ। ਸਾਨੂੰ ਇਹਦੇ ਉੱਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਜਿਹੜਾ ਇੱਕ ਪੰਜਾਬ ਦੇ ਨਾਲ ਇੱਕ ਦੂਜਾ ਇਸ਼ੂ ਜੁੜਦਾ ਹੈ, ਜਿਹੜਾ ਆਪਣਾ ਪਰਸੋਂ ਸੇ ਅਖਬਾਰਾਂ ਦੇ ਵਿੱਚ, ਉਹ ਸਾਰੇ ਪੰਜਾਬ ਦੇ ਵਿੱਚ ਵੀ ਗੱਲ ਬਣੀ ਕਿ ਪਰਾਲੀ ਦਾ ਜਿਹੜਾ ਪਿਛਲੇ ਇੱਕ ਅਸੀਂ ਬਰਸਾਤਾਂ 'ਚ ਬੜੀ ਪੰਜਾਬ ਨੇ ਬੜਾ ਕੁਝ ਸਹਿਆ। ਉਸ ਤੋਂ ਬਾਅਦ ਹੁਣ ਪਰਾਲੀ ਦੀ ਘਟਨਾਵਾਂ ਜਦੋਂ ਪੂਰੇ ਨਾਰਦਰਨ ਇੰਡੀਆ ਵਿੱਚ ਆਈ ਹੈ, ਲਗਭਗ 85 ਦੇ ਕਰੀਬ ਕਹਿੰਦੇ ਕੇਸਿਸ ਰਿਪੋਰਟਡ ਹੋਏ ਹੈ, 82 ਦੇ ਕਰੀਬ, ਉਹਦੇ ਵਿੱਚੋਂ 70 ਕੇਸਿਸ ਜਿਹੜੇ ਹੈ ਪੰਜਾਬ ਦੇ ਹੈ।
ਉਹ stubble burning ਜਿਹੜਾ ਚੱਲ ਰਿਹਾ, ਸਭ ਕੁਝ ਚੱਲ ਰਿਹਾ। ਇਹਦੇ ਬਾਰੇ ਸਰ ਆਪਣਾ, ਕਿਉਂਕਿ ਪਿਛਲੀ ਵਾਰੀ ਵੀ ਅਸੀਂ ਲੀਡ ਕੀਤਾ ਸੀ, ਕਾਫੀ ਜ਼ਿਆਦਾ ਸੀਗਾ ਇਹਦੇ ਵਿੱਚ, ਨੈਗੇਟਿਵ ਸੈਂਸ ਦੇ ਵਿੱਚ ਅਸੀਂ ਪਰਾਲੀ ਦਾ ਜਿਹੜਾ ਆਉਂਦਾ, ਜਿਹੜਾ ਕਾਫੀ ਦੇਰ ਤੋਂ ਅਸੀਂ ਪਰਿਆਵਰਨ ਦੇ ਲਈ ਕਹਿ ਰਹੇ ਹਾਂ, ਸਭ ਕੁਝ ਕਹਿ ਰਹੇ ਹਾਂ, ਔਰ ਇੱਕ ਹਰ ਬੰਦੇ ਦਾ ਇੱਕ ਕੰਸਰਨ ਹੈ ਵੀ ਇਹ ਚੀਜ਼ਾਂ ਕਿੱਦਾਂ ਖਤਮ ਹੋਣ, ਕਿਸਾਨਾਂ ਨੂੰ ਵੀ ਨੁਕਸਾਨ ਨਾ ਹੋਵੇ ਔਰ ਸਮਾਜ ਦਾ ਵੀ ਫਾਇਦਾ ਹੋਵੇ। ਸਰ, ਇਹਦੇ ਵਿੱਚ ਆਪ ਤੁਹਾਡਾ ਹੁਣ ਜਿਹੜਾ ਰਿਪੋਰਟ ਹੈ ਉਸ ਕਿਸ ਵਿੱਚ?
ਹਾਂਜੀ ਹਾਂ ਹਾਂਜੀ ਸਤਿੰਦਰ ਜੀ, ਦੇਖੋ ਇਹ ਹਜੇ ਤੱਕ ਤੇ ਉਹ ਸੀਜ਼ਨ ਵੈਸੇ ਸ਼ੁਰੂ ਨਹੀਂ ਹੋਇਆ, ਹਜੇ ਥੋੜੀ ਦੇਰ ਨੂੰ ਸ਼ੁਰੂ ਹੋਣਾ ਹੈ ਤੇ ਕਾਫੀ ਕਾਫੀ ਕੇਸਿਸ ਜਿਹੜੇ ਨੇ ਉਹ ਆ ਗਏ ਨੇ।
8-10 ਦਿਨ ਹੀ ਹੋਏ ਆ ਸਰ।
ਉੱਤੋਂ ਦੀ ਹੜ੍ਹਾਂ ਦੀ ਮਾਰ ਵੀ ਹੈਗੀ ਹੈ, ਉਹਦੇ ਨਾਲ ਕੁਝ ਫਰਕ ਪਿਆ ਹੈ, ਪਰ ਐਤਕੀ ਥੋੜੇ ਕੇਸਿਸ ਘੱਟ ਨੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜੇ ਘੱਟ ਕੇਸਿਸ ਹੈਗੇ ਨੇ, ਉਹਨਾਂ ਵਿੱਚੋਂ 85% ਜਿਹੜੇ ਨੇ ਉਹ ਪੰਜਾਬ ਦੇ ਵਿੱਚ ਨੇ। ਤੇ ਇਹ ਵੀ ਸੁਣਨ ਚ ਆਇਆ ਕਿ ਪੰਜਾਬ ਗਵਰਨਮੈਂਟ ਨੇ ਉਹਦੇ ਤੇ ਕਾਫੀ FIR ਕੀਤੇ ਨੇ, ਜਿਹੜੇ ਕਿ disobedience to order promulgated by public servant, ਇਹਨਾਂ ਦੇ ਉੱਤੇ ਕੀਤੇ ਨੇ ਤੇ ਐਨਵਾਇਰਮੈਂਟਲ ਕੰਪਨਸੇਸ਼ਨ ਲੋਕਾਂ ਕੋਲੋਂ ਇਕੱਠੀ ਕੀਤੀ ਹੈ। ਇਹ ਚੰਗੀ ਗੱਲ ਹੈ। ਦੇਖੋ, ਜੋ ਐਸਾ ਕੰਮ ਕਰਦਾ ਉਹਨੂੰ ਰੋਕਣਾ ਪਏਗਾ, ਕਿਉਂਕਿ ਗਵਰਨਮੈਂਟ ਨੇ ਮੈਂ ਦੇਖਿਆ ਪਿਛਲੇ 2-3 ਸਾਲਾਂ ਤੋਂ ਪਰਾਲੀ ਨੂੰ ਕਲੈਕਟ ਕਰਕੇ, ਕਿਤੇ ਵੀ ਤੁਸੀਂ ਜਾਓ ਤੁਹਾਨੂੰ ਵੱਡੇ ਵੱਡੇ ਡੰਪ ਪਰਾਲੀ ਦੇ ਨਜ਼ਰ ਆਉਂਦੇ ਨੇ। ਵੈਸੇ ਤੇ ਉਹ ਡੰਪ ਨਹੀਂ ਨਜ਼ਰ ਆਉਣੇ ਚਾਹੀਦੇ ਸਤਿੰਦਰ ਜੀ। ਅਗਰ ਗਵਰਨਮੈਂਟ ਨੇ ਪਰਾਲੀ ਇਕੱਠੀ ਕੀਤੀ ਹੈ, ਪੈਸੇ ਦਿੱਤੇ ਨੇ, ਤੇ ਉਹਨੂੰ ਇਸਤੇਮਾਲ ਵੀ ਕਰਨਾ ਚਾਹੀਦਾ ਹੈ। ਜਿਹੜਾ ਇਹਦਾ ਸਿਸਟਮ ਹੈ ਉਹਨੂੰ ਸੈੱਟ ਕਰਨਾ, ਇਹਦਾ ਈਕੋ ਸਿਸਟਮ ਜਿਹੜਾ ਹੈਗਾ ਉਹਨੂੰ ਬਣਾਉਣਾ, ਇਹਦੀ ਜਿਹੜੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਮੈਥਡੋਲੋਜੀ ਹੈਗੀ ਹੈ ਉਹਨੂੰ ਸੈੱਟ ਕਰਨਾ ਸੈਂਟਰ ਗਵਰਨਮੈਂਟ ਦਾ ਕੰਮ ਹੈਗਾ, ਉਹਨੂੰ ਕਰਨਾ ਚਾਹੀਦਾ ਹੈ ਇਸ ਕੰਮ ਨੂੰ। ਤਾਂ ਉਹ ਡੰਪ ਚੰਗੇ ਨਹੀਂ ਲੱਗਦੇ, ਪਰ ਗੱਲ ਇਹ ਹੈ ਕਿ ਹਾਂ ਜਿਹੜੀ ਸੌਰੀ ਸਟੇਟ ਗਵਰਨਮੈਂਟ ਨੂੰ, ਤੇ ਸਟੇਟ ਗਵਰਨਮੈਂਟ ਇੱਕ ਇਹਨਾਂ ਕੋਲੋਂ ਲੈ ਰਹੀ ਹੈ, ਇਹ ਸਾਰਾ ਕੁਝ ਲੈ ਰਹੀ ਹੈ, ਇਹ ਪਰਾਲੀ ਲੈ ਰਹੀ ਹੈ, ਤੇ ਫਿਰ ਇਸ ਤਰੀਕੇ ਨਾਲ ਉਹਨਾਂ ਨੂੰ ਸਾੜਨ ਦੀ ਕੋਈ ਜ਼ਰੂਰਤ ਨਹੀਂ। ਲੋਕਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਤੇ ਇਹ ਮੈਨੂੰ ਤੇ ਲੱਗਦਾ ਹੁਣ ਐਸਾ ਟਾਈਮ ਆ ਗਿਆ ਹੈ ਜਦੋਂ ਸਤਿੰਦਰ ਜੀ ਸਾਡੇ ਕੋਲ ਟੈਕਨੋਲੋਜੀ ਹੈਗੀ ਹੈ, ਸਾਨੂੰ ਸੈਟੇਲਾਈਟ ਤੋਂ ਵੀ ਪਤਾ ਕਰ ਲੈਣਾ ਚਾਹੀਦਾ। ਉਹ ਜਿੱਦਾਂ ਗੱਡੀਆਂ ਦੇ ਚਲਾਨ ਹੁੰਦੇ ਨੇ ਅੱਜ ਕੱਲ੍ਹ, ਜਿੱਥੇ ਵੀ ਚਲੇ ਜਾਓ ਚਲਾਨ ਕਰ ਦਿੰਦੇ ਨੇ, ਆਨਲਾਈਨ ਆ ਜਾਂਦਾ ਚਲਾਨ। ਉਹ ਉਸੇ ਤਰੀਕੇ ਨਾਲ ਸੈਟੇਲਾਈਟ ਤੋਂ ਦੇਖ ਲੈਣ ਕਿ ਕਿਹੜੀ ਜਗ੍ਹਾ ਅੱਗ ਲੱਗੀ ਹੈ। ਉਹਨੂੰ ਅਗਰ ਤੁਹਾਡੇ ਕੋਲ ਡਾਟਾ ਹੋਏਗਾ, ਉਹਨੂੰ ਮੈਸੇਜ ਭੇਜ ਦਿਓ ਤੇ ਕਹਿ ਦਿਓ ਆਨਲਾਈਨ ਪੇਮੈਂਟ ਕਰੋ, ਕੰਪਨਸੇਟ ਕਰੋ, ਤੇ ਕੰਪਨਸੇਸ਼ਨ ਜ਼ਿਆਦਾ ਹੋਏ। ਕੁਝ ਐਸਾ ਵੀ ਸਾਨੂੰ ਸੋਚਣਾ ਚਾਹੀਦਾ, ਕਿਉਂਕਿ ਇਹ ਪਰਾਲੀ ਦੇ ਜਲਾਉਣ ਦੇ ਨਾਲ ਐਨਵਾਇਰਮੈਂਟ ਦੇ ਉੱਤੇ ਤੇ ਇਫੈਕਟ ਹੁੰਦਾ ਹੀ ਹੈ, ਤੁਹਾਡੀ ਜ਼ਮੀਨ ਦੇ ਉੱਤੇ ਵੀ ਬਹੁਤ ਜ਼ਿਆਦਾ ਇਫੈਕਟ ਹੁੰਦਾ ਹੈ।
ਬਹੁਤ ਜ਼ਿਆਦਾ ਇਫੈਕਟ ਹੁੰਦਾ। ਔਰ ਜਿੱਦਾਂ ਦੇ ਤੁਸੀਂ ਸਜੈਸ਼ਨ ਦਿੱਤੇ, ਮੈਨੂੰ ਲੱਗਦਾ ਵੀ ਇਹ ਸਜੈਸ਼ਨਸ ਕਾਫੀ ਪ੍ਰੋਗਰੈਸਿਵ ਹੈਗੇ, ਤਾਂ ਇਸ ਨੂੰ ਆਪਾਂ ਨੂੰ ਕਿਤੇ ਨਾ ਕਿਤੇ ਸਰਕਾਰ ਦੇ ਮਾਧਿਅਮ ਨਾਲ, ਜੇ ਸਰਕਾਰ ਸੁਣ ਰਹੀ ਹੈ ਤਾਂ ਉਸ ਨੂੰ ਆਪਣੇ ਸਿਸਟਮ 'ਚ ਲਿਆਉਣ ਦੇ ਲਈ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ। ਹੁਣ ਇੱਕ ਆਪਾਂ ਬੜੀ ਪੋਜ਼ਿਟਿਵ ਖਬਰ ਦੇ ਵਿੱਚ ਚੱਲਦੇ ਹਾਂ, ਪੰਜਾਬ ਦੇ ਲਈ ਹੈ। ਹੁਣੀ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਤੇ ਰਵਨੀਤ ਬਿੱਟੂ ਦੀ ਪ੍ਰੈਜ਼ੈਂਸ ਦੇ ਵਿੱਚ ਇਹਨਾਂ ਨੇ 444 ਕਰੋੜ ਰੇਲਵੇ ਦਾ ਜਿਹੜਾ ਮੋਹਾਲੀ ਰਾਜਪੁਰਾ ਲਿੰਕ, ਜੋ ਦਿੱਲੀ ਫਿਰੋਜ਼ਪੁਰ, ਇੱਦਾਂ ਦੇ ਚਾਰ ਪੰਜ ਰੇਲਾਂ ਦਾ ਇਹਨਾਂ ਦਾ ਕਿਹਾ ਵੀ ਅਸੀਂ ਇੱਦਾਂ ਚਲਾਵਾਂਗੇ, ਸਿਸਟਮ ਨੂੰ ਡਿਵੈਲਪ ਕਰਾਂਗੇ। ਔਰ ਪੰਜਾਬ ਦੇ ਵਿੱਚ ਜਿੱਦਾਂ, ਕਿਉਂਕਿ ਸਾਡੇ ਵੀ ਜੰਮਪਲ ਇੱਥੇ ਦੀ ਹੈ, ਸਭ ਕੁਝ ਹੈਗਾ ਇੱਥੇ ਦਾ, ਜਨਮ ਇੱਥੇ ਦਾ, ਚੰਡੀਗੜ੍ਹ ਦਾ, ਤੇ ਸਾਡਾ ਜਿਹੜਾ ਆਪਸੀ ਐਕਸਪੀਰੀਅੰਸ ਹੈ, ਸਾਡੇ ਨਾਲ ਕਦੀ ਜਿਹੜਾ ਪੰਜਾਬ ਦਾ ਜਾਂ ਸਾਡੇ ਆਮ ਲੋਕਾਂ ਦਾ ਰੇਲਵੇ ਨਾਲ ਬਹੁਤ ਜ਼ਿਆਦਾ ਵਾਹ ਨਹੀਂ ਰਿਹਾ। ਔਰ ਜਾਂ ਸਾਡਾ ਇੱਕ ਸਿਸਟਮ ਦੇ ਵਿੱਚ ਰੇਲ ਹੈ ਨਹੀਂ, ਪਰੰਤੂ ਜਦੋਂ ਅਸੀਂ ਹੋਰ ਕਿਤੇ ਜਾਂਦੇ ਹਾਂ, ਜਾਂ ਮੈਂ ਬਿਹਾਰ 'ਚ ਗਿਆ ਜਾਂ ਇੱਕ ਦੋ ਜਗ੍ਹਾ ਅਸੀਂ ਯੂਪੀ ਦੇ ਵਿੱਚ ਕਈ ਵਾਰ ਜਾਣ ਦਾ ਮੌਕਾ ਮਿਲਿਆ ਔਰ ਈਵਨ ਵੈਸਟ ਬੰਗਾਲ ਦੇ ਵਿੱਚ ਵੀ ਸੀਗੇ, ਤਾਂ ਉੱਥੇ ਈਵਨ ਹੁਣ ਦਿੱਲੀ ਦੇ ਵਿੱਚ ਰੇਲਵੇ ਦੇ ਉੱਪਰ ਬੜਾ ਲੋਕੀ ਵਿਸ਼ਵਾਸ ਕਰਦੇ ਔਰ ਬੜਾ ਚੱਲਦੇ ਆ। ਤੇ ਸਰ, ਇਹਦੇ ਬਾਰੇ ਹੁਣ ਥੋੜ੍ਹਾ ਜਿਹਾ, ਕਿਉਂਕਿ ਮੈਂ ਥੋੜ੍ਹੀ ਜਿਹੀ ਬੈਕਗ੍ਰਾਉਂਡ ਕੀਤੀ ਹੈ, ਇੱਕ ਤਾਂ ਕਾਫੀ ਪੈਸਾ ਇੱਥੇ ਇਨਵੈਸਟ ਹੋ ਰਿਹਾ 443 ਕਰੋੜ ਦੇ ਉੱਪਰ, ਤੇ ਇਸ ਤਰ੍ਹਾਂ ਰੇਲਵੇ ਦੇ ਇੰਪੈਕਟ ਹੁਣ ਪੰਜਾਬ ਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਇਹ ਸਾਡੀ ਚੀਜ਼ਾਂ ਕੁਛ ਅੱਛੀਆਂ ਹੋ ਸਕਦੀਆਂ?
ਹਾਂ, ਇਹ ਬੜੀ ਇੱਕ ਚੰਗੀ ਖਬਰ ਹੈ ਸਤਿੰਦਰ ਜੀ, ਇਹ ਬਹੁਤ ਖੁਸ਼ ਕਰਨ ਵਾਲੀ ਖਬਰ ਹੈ ਤੇ ਪੰਜਾਬ ਦੇ ਵਾਸਤੇ, ਖਾਸ ਕਰ ਮੋਹਾਲੀ ਦੇ ਏਰੀਏ ਦੇ ਵਾਸਤੇ ਤੇ ਇਹ ਬਹੁਤ ਹੀ ਚੰਗਾ ਹੈ। ਦੇਖੋ, ਇਹਦੇ ਨਾਲ ਕੀ ਹੈ ਕਿ ਇੱਕ ਵਾਰ ਅਨਲੋਡਿੰਗ ਤੇ ਲੋਡਿੰਗ ਜਿਹੜੀ ਹੈ ਉਹ ਬੰਦ ਹੋ ਜਾਂਦੀ ਹੈ। ਅਗਰ ਮੋਹਾਲੀ ਦੇ ਵਿੱਚ ਕੋਈ ਇੰਡਸਟਰੀ ਹੋਏ ਤੇ ਪਹਿਲੇ ਉਹਨੂੰ ਅਗਰ ਆਪਣਾ ਸਮਾਨ ਦੇਣਾ ਹੈ ਤੇ ਪਹਿਲੇ ਉਹਨੂੰ ਆਪਣਾ ਸਮਾਨ ਰੇਲ ਹੈਡ ਦੇ ਉੱਤੇ ਲੈ ਕੇ ਆਉਣਾ ਪੈਂਦਾ ਟਰੱਕਾਂ ਦੇ ਵਿੱਚ, ਤੇ ਫਿਰ ਉੱਥੇ ਅਨਲੋਡ ਕਰੋ, ਪਹਿਲੇ ਲੋਡ ਕਰੋ, ਫਿਰ ਅਨਲੋਡ ਕਰੋ। ਹੁਣ ਕੀ ਆ, ਅਗਰ ਇਹ ਬਣ ਜਾਏਗਾ ਤੇ ਉੱਥੋਂ ਦੀ ਜਿਹੜੀ ਫਰਾਈਟ ਹੈਗੀ ਹੈ ਉਹ ਡਾਇਰੈਕਟਲੀ ਉਹ ਰੇਲਵੇ ਵੈਗਨਸ ਦੇ ਵਿੱਚ ਪਾਓ ਤੇ ਆ ਕੇ ਉਹ ਰੈਲੀਵੈਂਟ ਟ੍ਰੇਨ ਦੇ ਨਾਲ ਰਾਜਪੁਰੇ 'ਚ ਮਿਲ ਜਾਏਗੀ ਤੇ ਉੱਥੋਂ ਦੀ ਉਹਨੇ ਪੂਰੇ ਹਿੰਦੁਸਤਾਨ 'ਚ ਜਿੱਥੇ ਵੀ ਜਾਣਾ ਉੱਥੇ ਚਲੇ ਜਾਏਗੀ। ਸਿਮਿਲਰਲੀ ਅਗਰ ਉਹਨਾਂ ਨੇ ਕੋਈ ਰਾਅ ਮਟੀਰੀਅਲ ਮੰਗਾਉਣਾ ਹੈ ਤੇ ਉਹ ਵੀ ਉਹਨੂੰ ਉਹ ਕੀ ਕਰਨਗੇ ਕਿ ਉਹ ਡਾਇਰੈਕਟਲੀ ਜਿਹੜੀਆਂ ਉਹ ਬੋਗੀਜ਼ ਨੇ ਉਹ ਉੱਥੇ ਚਲੇ ਜਾਣਗੀਆਂ। ਇਹਦੇ ਨਾਲ ਕੀ ਹੈ ਕਿ ਸਾਡੇ ਮੋਹਾਲੀ ਦਾ ਜਿਹੜਾ ਪੋਟੈਂਸ਼ੀਅਲ ਹੈਗਾ ਇੱਕ ਇੰਡਸਟਰੀਅਲ ਹੱਬ ਬਣਨ ਦਾ ਤੇ ਇੱਕ ਕਮਿਊਨੀਕੇਸ਼ਨ ਦੇ ਵਾਸਤੇ ਜੋ ਇੱਕ ਹੱਬ ਬਣਨ ਦਾ ਜਿਹੜਾ ਹੈਗਾ ਉਹ ਤਰੀਕਾ ਜਿਹੜਾ ਖੁੱਲ੍ਹ ਜਾਏਗਾ। ਤੇ ਇਹ ਵਾਸਤੇ ਇਹ ਪੂਰੇ ਰੀਜਨ ਵਾਸਤੇ, ਸਿਰਫ ਮੋਹਾਲੀ ਰਾਜਪੁਰਾ ਵਾਸਤੇ ਨਹੀਂ ਪਰ ਪੂਰੇ ਪੰਜਾਬ ਵਾਸਤੇ ਇਹ ਬਹੁਤ ਹੀ ਇੱਕ ਫਾਇਦੇਮੰਦ ਇੱਕ ਸਟ੍ਰੈਟਜਿਕ ਕਮਿਊਨੀਕੇਸ਼ਨ ਬਣੇਗੀ, ਜਿਹਨੂੰ ਕਹਿੰਦੇ ਨੇ ਨਾ ਸਟ੍ਰੈਟਜਿਕ ਰੇਲ ਕਮਿਊਨੀਕੇਸ਼ਨ ਬਣੇਗੀ। ਤੇ ਇਹਦੇ ਵਾਸਤੇ ਇਹ ਤੇ ਬਹੁਤ ਦੇਰ ਪਹਿਲੇ ਸਾਨੂੰ ਸੋਚ ਲੈਣਾ ਚਾਹੀਦਾ ਸੀਗਾ। ਇਹ ਅਗਰ ਸਾਡੇ ਰੇਲਵੇ ਮਿਨਿਸਟਰ ਨੇ ਸੋਚਿਆ ਹੈ ਤੇ ਸਾਨੂੰ ਉਹਨਾਂ ਦਾ ਇਸ ਵਾਸਤੇ ਸ਼ੁਕਰੀਆ ਕਰਨਾ ਚਾਹੀਦਾ। ਹੋਰ ਵੀ ਇੱਥੇ ਬਹੁਤ ਸਾਰੀ ਐਸੀਆਂ ਜਗ੍ਹਾ ਨੇ ਜਿੱਥੇ ਓਵਰ ਬ੍ਰਿਜਸ ਦੀ ਜ਼ਰੂਰਤ ਹੈਗੀ ਹੈ ਤੇ ਉਹ ਵੀ ਮੈਂ ਰਿਕੁਐਸਟ ਕਰਾਂਗਾ ਰੇਲਵੇ ਮਿਨਿਸਟਰੀ ਨੂੰ, ਉੱਥੇ ਤੇ ਸਾਡੇ ਮਿਨਿਸਟਰ ਆਫ ਸਟੇਟ ਲੱਗੇ ਹੋਏ ਨੇ ਵਨੀਤ ਬਿੱਟੂ ਜੀ, ਕਿ ਉਹ ਜਿਹੜੇ ਓਵਰ ਬ੍ਰਿਜਸ ਦੀ ਜ਼ਰੂਰਤ ਹੈਗੀ ਹੈ ਜਾਂ ਫਿਰ ਅੰਡਰ ਬ੍ਰਿਜਸ ਦੀ ਜਾਂ ਕੋਈ ਮਤਲਬ ਤੁਹਾਨੂੰ ਉਹ ਫਲਾਈਓਵਰ ਬਣਾ ਕੇ ਤੇ ਆਪਣੀ ਰੇਲਵੇ ਕ੍ਰੋਸਿੰਗਸ ਨੂੰ ਕ੍ਰਾਸ ਕਰਨਾ ਹੈ, ਉਹ ਕਈ ਜਗ੍ਹਾ ਹੈਗੀ ਹੈ, ਮੇਰੇ ਕੋਲ ਮੈਸੇਜਸ ਵੀ ਆਉਂਦੇ ਨੇ। ਉਹ ਅਗਰ ਅਸੀਂ ਛੇਤੀ ਕਰ ਦਈਏ ਤੇ ਉਹਦੇ ਨਾਲ ਵੀ ਜਿਹੜਾ ਸਾਡੇ ਟ੍ਰੇਡ ਨੂੰ ਤੇ ਸਾਡੇ ਲੋਕਾਂ ਦੀ ਕਨਵੀਨੀਅੰਸ ਨੂੰ ਫਰਕ ਪਏਗਾ। ਪਰ ਸਤਿੰਦਰ ਜੀ, ਇਹਦੋਂ ਵੱਡੀ ਗੱਲ ਜਿਹੜੀ ਰੇਲਵੇਜ਼ ਦੀ ਹੈ, ਉਹ ਪਰਸਨਲੀ ਜਿਹੜੀ ਮੈਨੂੰ ਬਹੁਤ ਅਫੈਕਟ ਕਰਦੀ ਹੈ, ਉਹ ਹੈ ਜਿਹੜਾ ਇਹ ਕਿਹਾ ਗਿਆ ਕਿ ਵੰਦੇ ਭਾਰਤ ਸ਼ੁਰੂ ਹੋਏਗੀ ਦਿੱਲੀ ਤੋਂ ਲੈ ਕੇ ਫਿਰੋਜ਼ਪੁਰ ਤੱਕ, ਪਟਿਆਲੇ ਤੋਂ ਚੱਲਦੀ ਹੋਈ।
ਹੁਣ ਮੈਂ ਪਟਿਆਲੇ 'ਚ ਰਹਿਣਾ ਨਾ ਸਤਿੰਦਰ ਜੀ, ਤੇ ਮੈਨੂੰ ਤੇ ਬੜਾ ਇਹਦੀ ਖੁਸ਼ੀ ਹੋਈ ਹੈ, ਕਿਉਂਕਿ ਬਹੁਤ ਸਾਲਾਂ ਤੋਂ ਹੁਣ ਜਿੱਦਾਂ ਏਜ ਵੱਧਦੀ ਜਾ ਰਹੀ ਹੈ ਤੇ ਮੈਂ ਫਿਰ ਰੇਲ ਦਾ ਟਰੈਵਲ ਹੀ ਬੰਦ ਕਰ ਦਿੱਤਾ, ਕਿਉਂਕਿ ਇੱਥੋਂ ਇੱਕ ਟ੍ਰੇਨ ਜਾਂਦੀ ਸੀਗੀ, ਉਹ 6-7 ਘੰਟੇ ਲੈ ਲੈਂਦੀ ਹੈ, ਲੇਟ ਵੀ ਹੁੰਦੀ ਸੀਗੀ। ਮੈਂ ਚਲੋ ਮੈਂ ਕਿਸੇ ਦੇ ਉੱਤੇ ਲਾਂਛਨ ਨਹੀਂ ਲਗਾ ਰਿਹਾ, ਦਿੱਲੀ ਜਾਣ ਵਾਸਤੇ ਤੇ ਟਾਈਮਿੰਗ ਵੀ ਉਹਦਾ ਕੋਈ ਖਾਸ ਠੀਕ ਨਹੀਂ ਸੀਗਾ। ਇਸ ਵਾਸਤੇ ਆਪਾਂ ਦਿੱਲੀ ਜਿਹੜਾ ਮੈਂ ਕਾਫੀ ਸਾਲਾਂ ਤੋਂ, ਬਹੁਤ ਸਾਲਾਂ ਤੋਂ ਖੈਰ ਮੈਂ ਗੱਡੀ 'ਚ ਹੀ ਜਾਣਾ ਸ਼ੁਰੂ ਕਰ ਦਿੱਤਾ। ਪਰ ਅਗਰ ਇਹ ਵੰਦੇ ਭਾਰਤ ਆ ਗਈ ਤੇ ਮੇਰੇ ਵਰਗੇ ਬੰਦੇ ਵੀ ਜਿਹੜੇ ਨੇ, ਅਗਰ ਉਹਨਾਂ ਨੇ ਦਿੱਲੀ ਜਾਣਾ ਹੋਏਗਾ ਤੇ ਉਹ ਸੋਚਣਗੇ ਕਿ ਆਪਾਂ ਵੰਦੇ ਭਾਰਤ 'ਚ ਚਲੇ ਜਾਈਏ, 2 ਘੰਟੇ 'ਚ ਪਹੁੰਚ ਜਾਵਾਂਗੇ ਆਰਾਮ ਦੇ ਨਾਲ ਰੋਟੀ ਪਾਣੀ ਖਾਂਦੇ ਹੋਏ। ਤੇ ਇਹ ਵੀ ਇੱਕ ਬਹੁਤ ਵੱਡੀ ਗੱਲ ਹੋ ਗਈ ਹੈ। ਦਿੱਲੀ ਤੋਂ ਫਿਰੋਜ਼ਪੁਰ ਇੱਕ ਬਹੁਤ ਇੰਪੋਰਟੈਂਟ ਲਾਈਨ ਹੈਗੀ ਹੈ ਤੇ ਇਹਦੇ ਵਾਸਤੇ ਵੀ ਅਸੀਂ ਰੇਲਵੇਜ਼ ਨੂੰ ਸ਼ੁਕਰੀਆ ਕਰਦੇ ਹਾਂ।
ਅਗਲੀ ਘਟਨਾ ਆਪਾਂ ਜਿਹੜੀ ਮੇਰੇ ਵਿਸ਼ੇ ਦੇ ਵਿੱਚ ਹੈਗੀ, ਜਿਹੜੀ ਕੈਨੇਡਾ ਦੇ ਵਿੱਚ ਹੋਈ ਹੈ। 36 ਸਾਲ ਦਾ ਜਿਹੜਾ ਆਤੰਕਵਾਦੀ ਇੰਦਰਜੀਤ ਗੋਸਲ, ਜਿਹੜਾ ਪੰਨੂ ਨਾਲ ਅਟੈਚ ਹੈ ਕਿਤੇ ਨਾ ਕਿਤੇ ਉਹਨਾਂ ਦੀ SFJ ਨਾਲ, ਉਹ ਫੜਿਆ ਗਿਆ ਔਰ ਕੈਨੇਡੀਅਨ ਗਵਰਨਮੈਂਟ ਨੇ ਫੜਿਆ ਤੇ ਕਾਫੀ ਉਹਦੇ ਬਾਰੇ ਛਪਿਆ ਵੀ ਹੈ ਔਰ ਹਿਸਟਰੀ ਵੀ ਉਹਦੀ ਕਾਫੀ ਸਾਹਮਣੇ ਆ ਰਹੀ ਹੈ। ਸਰ, ਇਹਦੇ ਬਾਰੇ ਆਪਣਾ ਤੁਹਾਨੂੰ ਕੀ ਲੱਗਦਾ ਵੀ ਇਸ ਤਰ੍ਹਾਂ ਦੀ ਐਕਟੀਵਿਟੀਜ਼ ਨਾਲ ਪੰਜਾਬ ਦੇ ਉੱਪਰ ਜਾਂ ਪੰਜਾਬ ਦੀ ਮਾਨਸਿਕਤਾ ਦੇ ਉੱਪਰ ਕਿੱਦਾਂ ਅਸਰ ਪੈਂਦਾ?
ਪਹਿਲੀ ਗੱਲ ਤੇ ਸਤਿੰਦਰ ਜੀ ਇਹ ਹੈ ਕਿ ਬਹੁਤ ਇਹ ਖੁਸ਼ੀ ਵਾਲੀ ਗੱਲ ਹੈ ਕਿ ਕੈਨੇਡੀਅਨ ਗਵਰਨਮੈਂਟ ਜਿਹੜੀ ਹੈ ਉਹਨੇ ਜਿਹੜਾ ਭਾਰਤ ਦੇ ਵੱਲ ਇੱਕ ਐਗਰੈਸਿਵ ਇੱਕ ਪੋਸਚਰ ਲਿਆ ਹੋਇਆ ਸੀਗਾ, ਐਸਾ ਪੋਸਚਰ ਜਿਹਦੇ ਵਿੱਚ ਉਹ ਭਾਰਤ ਦੀਆਂ ਜਿਹੜੀਆਂ ਸਿਕਿਉਰਿਟੀ ਕੰਸਰਨਸ ਨੇ ਉਹਨਾਂ ਦੇ ਬਾਰੇ ਉਹ ਬਿਲਕੁਲ ਧਿਆਨ ਨਹੀਂ ਸੀ ਦਿੰਦੇ, ਉਹ ਪੋਸਚਰ ਥੋੜ੍ਹਾ ਠੀਕ ਹੋਇਆ ਹੈ। ਤੇ ਸਭ ਤੋਂ ਵੱਡੀ ਗੱਲ ਇਹਦੀ ਜਿਹੜੀ ਹੈ ਉਹ ਕੈਨੇਡਾ ਦੇ ਵਾਸਤੇ ਇਹ ਚੰਗੀ ਹੈ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਕਿ ਅਗਰ ਕਿਸੇ ਵੀ ਜਗ੍ਹਾ 'ਚ ਰੈਡੀਕਲਿਜ਼ਮ ਹੈਗੀ ਹੈ, ਸਪੈਸ਼ਲੀ ਇਹ ਜਿਹੜੀ ਸੋ ਕਾਲਡ ਖਾਲਿਸਤਾਨ ਮੂਵਮੈਂਟ ਦੀ ਹੈਗੀ ਹੈ। ਦੇਖੋ ਸਤਿੰਦਰ ਜੀ, ਤੁਸੀਂ ਇੱਥੇ ਰਹਿੰਦੇ ਹੋ, ਮੈਂ ਇੱਥੇ ਰਹਿੰਦਾ, ਪੰਜਾਬ ਦੇ ਵਿੱਚ ਤੇ ਖਾਲਿਸਤਾਨ ਦਾ ਕੋਈ ਇੰਪ੍ਰਿੰਟ ਹੈ ਹੀ ਨਹੀਂ। ਅਸੀਂ ਤੇ ਇਹ ਲਫ਼ਜ਼ ਹੀ ਨਹੀਂ ਇੱਥੇ ਇਸਤੇਮਾਲ ਕਰਦੇ, ਨਾ ਹੀ ਇੱਥੇ ਬਣ ਸਕਦਾ ਹੈ। ਇੱਕ ਛੋਟਾ ਜਿਹਾ ਫਰਿੰਜ ਐਲੀਮੈਂਟ ਹੈਗਾ ਪੰਜਾਬ ਦੇ ਵਿੱਚ, ਜਿਹਨੂੰ ਕਿ ਕੋਈ ਫੋਰਨ ਫੰਡਿੰਗ ਹੁੰਦੀ ਹੈ ਜਾਂ ਕੋਈ ਪਰਸਨਲ ਪੋਲੀਟੀਕਲ ਏਜੰਡਾਜ਼ ਨੇ, ਉਹ ਇਹਨੂੰ ਉਭਾਰਦੇ ਰਹਿੰਦੇ ਨੇ ਸੈਪਰੇਟਿਜ਼ਮ ਨੂੰ। ਅਦਰਵਾਈਜ਼ ਇੱਥੋਂ ਦੇ ਲੋਕਾਂ ਦੇ ਵਿੱਚ ਇਹ ਸੈਪਰੇਟਿਜ਼ਮ ਦੀ ਕੋਈ ਭਾਵਨਾ ਹੈ ਨਹੀਂ। ਸਾਡੀਆਂ ਅਗਰ ਕੋਈ ਇਸ਼ੂਜ਼ ਹੈਗੀਆਂ ਨੇ ਸੈਂਟਰ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ ਕੋਈ ਪੋਲੀਟੀਕਲ ਇਸ਼ੂਜ਼ ਹੈਗੀਆਂ ਨੇ, ਸਾਡੇ ਕੋਲ ਆਪਣੇ ਡੈਮੋਕ੍ਰੈਟਿਕ ਮੀਨਸ ਨੇ ਉਹਨਾਂ ਨੂੰ ਠੀਕ ਕਰਨ ਵਾਸਤੇ। ਤੇ ਇਹ ਜਿਹੜਾ ਫੋਰਨ ਕੰਟਰੀਜ਼ ਦੇ ਵਿੱਚ ਹੋ ਰਿਹਾ ਹੈ, ਕੁਝ ਕੰਟਰੀਜ਼ 'ਚ ਖਾਸ ਕਰ ਯੂਕੇ ਹੋ ਗਿਆ, ਥੋੜ੍ਹਾ ਬਹੁਤਾ ਅਮਰੀਕਾ, ਕੈਨੇਡਾ ਦੇ ਵਿੱਚ ਇਹ ਜਿਹੜੀ ਹਵਾ ਚੱਲੀ ਹੋਈ ਹੈ, ਇਹ ਹਵਾ ਉਹਨਾਂ ਕੰਟਰੀਜ਼ ਨੂੰ ਜ਼ਿਆਦਾ ਤੰਗ ਕਰਦੀ ਹੈ। ਇਹ ਹਵਾ ਉਹਨਾਂ ਕੰਟਰੀਜ਼ ਵਾਸਤੇ ਮਾੜੀ ਹੈ, ਕਿਉਂਕਿ ਅਗਰ ਉਹ ਕੰਟਰੀਜ਼ ਆਪਣੇ ਉੱਥੇ ਇਹ ਐਸੇ ਰੈਡੀਕਲ ਐਲੀਮੈਂਟਸ ਨੂੰ ਹਵਾ ਦੇ ਦੇਣਗੇ ਤੇ ਉਹਨਾਂ ਨੂੰ ਕੰਟਰੋਲ ਨਹੀਂ ਕਰਨਗੇ ਤੇ ਉਹਨਾਂ ਦੀ ਸਿਕਿਉਰਿਟੀ, ਉਹਨਾਂ ਦੀ ਨੈਸ਼ਨਲ ਸਿਕਿਉਰਿਟੀ ਦੇ ਉੱਤੇ ਇਫੈਕਟ ਹੁੰਦਾ ਹੈ। ਸੋ ਇਹ ਜਿਹੜਾ ਮੁੰਡਾ ਹੈਗਾ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਇਹ ਇੰਦਰਜੀਤ ਸਿੰਘ Gosal, ਗੋਸਲ, ਇਹ ਬੱਬਰ ਖਾਲਸਾ ਦੇ ਵੀ ਹੈਗਾ, ਇਹ ਡਰੱਗਸ ਦੇ ਵਿੱਚ ਵੀ ਹੈਗਾ, ਇਹਦੇ ਆਰਮਸ ਦਾ ਵੀ ਇਹਦਾ ਚੱਕਰ ਹੈਗਾ।
Inderjeet Singh Gosal.
ਸੋ ਤੁਸੀਂ ਦੇਖੋ ਕਿ ਕਿੰਨੀ ਨੈਗੇਟਿਵਿਟੀ ਹੈਗੀ ਹੈ। ਮੈਂ ਹੁਣ ਇੱਥੇ ਇੱਕ ਹੋਰ ਗੱਲ ਬੜੀ ਨਮਰਤਾ ਦੇ ਨਾਲ, ਬੜੀ ਹਿਊਮਿਲਿਟੀ ਦੇ ਨਾਲ, ਮੈਂ ਉੱਥੇ ਜਿਹੜੇ ਸਾਡਾ ਡਿਆਸਪੋਰਾ ਹੈਗਾ, ਪੰਜਾਬ ਦਾ ਡਿਆਸਪੋਰਾ ਜਿਹੜਾ ਕੈਨੇਡਾ ਹੈ ਜਾਂ ਯੂਕੇ 'ਚ ਹੈ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਐਸੇ ਜਿਹੜੇ ਐਲੀਮੈਂਟਸ ਹੈਗੇ ਨੇ, ਕ੍ਰਿਮੀਨਲ ਐਲੀਮੈਂਟਸ ਨੇ ਸਾਡੀ ਸੁਸਾਇਟੀ ਦੇ ਵਿੱਚ, ਉੱਥੋਂ ਦੀ ਸੁਸਾਇਟੀ ਦੇ ਵਿੱਚ, ਉਹਨਾਂ ਨੂੰ ਉਹ ਕੱਢਣ ਦੀ ਕੋਸ਼ਿਸ਼ ਕਰਨ, ਉਹਨਾਂ ਨੂੰ ਆਪਣੇ ਵਾਪਸ ਮੇਨ ਸਟਰੀਮ 'ਚ ਲਿਆਉਣ ਦੀ ਕੋਸ਼ਿਸ਼ ਕਰਨ, ਉਹਨਾਂ ਨੂੰ ਕੁਝ ਸਮਝਾਉਣ, ਆਪਣੇ ਯੂਥ ਨੂੰ ਸਮਝਾਉਣ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਉਹਨਾਂ ਦੀ ਆਪਣੀ ਕਮਿਊਨਿਟੀ ਦੀ ਰੈਪੂਟੇਸ਼ਨ ਦੇ ਉੱਤੇ ਤੇ ਸਾਡੇ ਪੰਜਾਬੀਆਂ ਤੇ ਸਿੱਖਾਂ ਦੀ ਇੰਟਰਨੈਸ਼ਨਲ ਰੈਪੂਟੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਇਫੈਕਟ ਹੋ ਰਿਹਾ। ਹੁਣ ਇਹ ਕੰਮ ਅਸੀਂ ਇੱਥੇ ਬਹਿ ਕੇ ਤੇ ਕਰ ਨਹੀਂ ਸਕਦੇ, ਇਹ ਕੰਮ ਤੇ ਉਹਨਾਂ ਨੂੰ ਹੀ ਕਰਨਾ ਪਏਗਾ। ਤੇ ਮੈਂ ਆਪਣੇ ਭਰਾਵਾਂ ਭੈਣਾਂ ਨੂੰ ਇਹੋ ਹੀ ਕਹਾਂਗਾ ਕਿ ਇਹ ਤੁਸੀਂ ਕੈਨੇਡੀਅਨ ਗਵਰਨਮੈਂਟ ਜਾਂ ਇੰਡੀਅਨ ਗਵਰਨਮੈਂਟ ਦੇ ਉੱਤੇ ਨਾ ਡਿਪੈਂਡ ਕਰੋ। ਇਹ ਸਾਡਾ ਇੱਕ ਸੋਸ਼ਲ ਪ੍ਰੋਬਲਮ ਹੈਗਾ ਤੇ ਇਹਨੂੰ ਅਸੀਂ ਹੀ ਰਿਜ਼ੋਲਵ ਕਰਨਾ ਹੈ। ਤੁਸੀਂ ਅੱਗੇ ਵਧੋ, ਅਸੀਂ ਜਿੱਥੇ ਤੁਹਾਡਾ ਸਾਥ ਦੇ ਸਕਾਂਗੇ ਦੇਵਾਂਗੇ। ਤੇ ਲੋਕਾਂ ਨੂੰ ਇਹ ਸਮਝਾ ਦਿਓ ਕਿ ਇੱਥੇ ਪੰਜਾਬ ਦੇ ਵਿੱਚ ਅਗਰ ਕਿਸੇ ਦੇ ਦਿਮਾਗ ਦੇ ਵਿੱਚ ਹੈਗਾ, ਪਹਿਲੀ ਗੱਲ ਤੇ ਸਾਰਾ ਪੋਲੀਟੀਕਲੀ ਤੇ ਫਾਈਨੈਂਸ਼ੀਅਲੀ ਮੋਟੀਵੇਟਿਡ ਹੈ ਕਿ ਇੱਥੇ ਕੋਈ ਸੈਪਰੇਟਿਜ਼ਮ ਹੋਏਗੀ, ਇੱਥੇ ਹੋਣ ਵਾਲੀ ਨਹੀਂ ਹੈ। So let us not waste our time on such things, let us put our time to use. ਅਸੀਂ ਪੋਜ਼ਿਟਿਵ ਕਮਿਊਨਿਟੀ ਹੈਗੇ ਹਾਂ, ਅਸੀਂ ਅੱਗੇ ਵਧਣ ਵਾਲੀ ਕਮਿਊਨਿਟੀ ਹਾਂ, ਸਾਨੂੰ ਐਸੇ ਰਿਗਰੈਸਿਵ ਕੰਮ ਨਹੀਂ ਕਰਨੇ ਚਾਹੀਦੇ।
ਸਰ, ਹੁਣ ਇਸ ਤੋਂ ਬਾਅਦ ਅਸੀਂ ਇਹ ਜਿਹੜਾ ਆਤੰਕਵਾਦੀ ਘਟਨਾ ਦੇ ਜਿਹੜੇ ਕਿ ਕੈਨੇਡਾ 'ਚ ਦੇਖਿਆ ਤੇ ਉਹਦੇ ਵਿੱਚ ਉਹਨਾਂ ਨੇ, ਜਿੱਦਾਂ ਤੁਸੀਂ ਕਿਹਾ ਵੀ ਕੈਨੇਡੀਅਨ ਗੌਰਮੈਂਟ ਨੇ ਕੰਮ ਵੀ ਕੀਤਾ, ਪਰੰਤੂ ਉਸ ਦੇ ਨਾਲ ਨਾਲ ਹੁਣ ਸਾਨੂੰ ਇੱਕ ਘਟਨਾ ਆਪਣੇ ਲੱਦਾਖ ਦੇ ਵਿੱਚ ਦੇਖਣ ਨੂੰ ਮਿਲੀ ਹੈ ਔਰ 24 ਸਤੰਬਰ ਨੂੰ ਦੇਖਣ ਨੂੰ ਮਿਲੀ ਹੈ। ਉੱਥੇ ਇੱਕ ਐਜੀਟੇਸ਼ਨ ਚੱਲ ਰਹੀ ਹੈ ਪਿਛਲੇ ਕੁਝ ਦਿਨਾਂ ਤੋਂ, ਬੜੀ ਪੀਸਫੁਲ ਚੱਲ ਰਹੀ ਹੈ, ਸਭ ਕੁਝ ਚੱਲ ਰਹੀ ਹੈ ਔਰ ਸੋਨਮ ਵਾਂਗਚੁਕ ਨੂੰ ਬੜਾ ਜਿਹੜਾ ਹੁਣ ਕੱਲ੍ਹ ਫੜਿਆ ਵੀ ਗਿਆ NSA ਦੇ ਵਿੱਚ, ਉਸ ਨੂੰ ਬੜਾ ਪ੍ਰੋਜੈਕਟ ਕੀਤਾ ਗਿਆ। ਚੰਡੀਗੜ੍ਹ ਦੇ ਵੀ ਪਿੱਛੇ ਉਹਨਾਂ ਨੇ ਦੌਰਾ ਕੀਤਾ ਸੀਗਾ ਔਰ ਬੜਾ ਤਰ੍ਹਾਂ ਪ੍ਰੋਜੈਕਸ਼ਨ ਵੀ ਬਹੁਤ ਵਧੀਆ, ਇਹਨੂੰ ਮੈਗਸਾਸੇ ਅਵਾਰਡ ਵੀ ਦਿੱਤਾ, ਸਭ ਕੁਝ ਦਿੱਤਾ। ਔਰ ਇੱਕੋ ਦਮ 24 ਸਤੰਬਰ ਨੂੰ ਪੂਰੀ ਅੱਗ ਲਗਾ ਦਿੱਤੀ ਜਾਂਦੀ ਹੈ ਲੇਹ ਦੇ ਵਿੱਚ, ਚਾਰ ਆਦਮੀ ਮਰ ਵੀ ਜਾਂਦੇ ਆ, CRPF ਦੇ ਔਰ BSF ਦੇ ਲੋਕਾਂ ਨੂੰ, ਪੁਲਿਸ ਫੌਜਾਂ ਨੂੰ ਅਟੈਕ ਵੀ ਕੀਤਾ ਜਾਂਦਾ। ਇਹ ਸਾਰੀ ਘਟਨਾ ਨੂੰ ਤੁਸੀਂ ਸਰ ਕਿਸ ਤਰ੍ਹਾਂ ਦੇਖਦੇ ਹੋ? ਉਸ ਤੋਂ ਪਹਿਲੇ ਕਈ ਤਾਂ ਆਪੋਜੀਸ਼ਨ ਲੀਡਰ ਆਪੋਜੀਸ਼ਨ ਹੈ ਰਾਹੁਲ ਗਾਂਧੀ ਦਾ ਵੀ ਦੇਸ਼ ਜਲੇਗਾ, ਸਭ ਕੁਝ ਹੋਏਗਾ, ਮੇਰੇ ਸੰਵਿਧਾਨ ਕੇ ਸਾਥ ਨਹੀਂ ਹੋ। ਇਸ ਤਰ੍ਹਾਂ ਦੀ ਘਟਨਾਵਾਂ ਜਦੋਂ ਅਸੀਂ ਸਾਰਾ ਦੇ ਡੋਟਸ ਜੋੜਦੇ ਆ ਤੇ ਲੱਗਦਾ ਕਿਤੇ ਨਾ ਕਿਤੇ ਕਿਆ ਵੱਡਾ ਹੋਣ ਵਾਲਾ ਔਰ ਕਿਸ ਉਸ ਦੇ ਲਈ ਆਪਾਂ ਨੂੰ ਕੀ ਦਾ ਸੁਚੇਤ ਰਹਿਣ ਦੀ ਜ਼ਰੂਰਤ ਹੈ ਸਰ?
ਹਾਂਜੀ ਸਤਿੰਦਰ ਜੀ, ਤੁਸੀਂ ਦੋ ਤਿੰਨ ਸਵਾਲ ਇਕੱਠੇ ਪੁੱਛ ਲਏ ਨੇ। ਮੈਂ ਪਹਿਲੇ ਦਾ ਜਵਾਬ ਦਿੰਦਾ ਹੈ, ਜਿਹੜੀ ਲੱਦਾਖ ਦੀ ਘਟਨਾ ਉਹਦਾ ਦਿੰਦਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੇਰੇ ਖਿਆਲ 8-9 ਵਾਰ ਲੱਦਾਖ ਗਿਆ। ਮੈਂ ਸ੍ਰੀਨਗਰ ਜ਼ੋਜ਼ੀਲਾ ਪਾਸ ਵੱਲੋਂ ਵੀ ਗਿਆ ਹੋਇਆ, ਮੈਂ ਫਿਰ ਇੱਧਰੋਂ ਮਨਾਲੀ ਦੇ ਵੱਲੋਂ ਪਾਂਗ ਤੇ ਉਸ ਪਾਸਿਓਂ ਵੀ ਗਿਆ ਹੋਇਆ। ਤੇ ਜਿੱਥੇ ਹੁਣ ਅਟਲ ਟਨਲ ਬਣ ਗਿਆ, ਉਦੋਂ ਪਹਿਲੇ ਅਟਲ ਟਨਲ ਨਹੀਂ ਸੀਗਾ ਤੇ ਤੁਹਾਨੂੰ ਪਾਂਗ ਤੋਂ ਜਾਣਾ ਪੈਂਦਾ ਸੀਗਾ। ਤੇ ਮੈਂ ਹਵਾਈ ਜਹਾਜ਼ 'ਚ ਵੀ ਗਿਆ, ਮੈਂ ਸਿਆਚਿਨ ਤੱਕ ਬਾਏ ਹੈਲੀਕਾਪਟਰ, ਬਾਏ ਰੋਡ ਵੀ ਗਿਆ ਹੋਇਆ। ਮੈਂ ਲੱਦਾਖ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ। ਮੈਂ ਬਹੁਤ ਉੱਥੋਂ ਦੇ ਲੋਕਾਂ ਦੇ ਨਾਲ ਵੀ ਬਹੁਤ ਮਿਲਿਆ ਹੋਇਆ, ਉਹਨਾਂ ਦੇ ਨਾਲ ਕੰਮ ਵੀ ਕੀਤਾ ਹੋਇਆ। ਉਹਨਾਂ ਦੇ ਬੱਚੇ ਆਉਂਦੇ ਸੀਗੇ ਜੰਮੂ 'ਚ ਪੜ੍ਹਨ ਵਾਸਤੇ, ਮੇਰੇ ਘਰ ਦੇ ਕੋਲ ਰਹਿੰਦੇ ਸੀਗੇ। ਸਤਿੰਦਰ ਜੀ, ਇਹ ਲੱਦਾਖ ਦੇ ਲੋਕ ਐਦਾਂ ਦੀਆਂ ਗੱਲਾਂ ਨਹੀਂ, ਇਹ ਏਡੀ ਜ਼ਿਆਦਾ ਇਹਨਾਂ ਨੂੰ ਪੋਲੀਟੀਕਲ ਉਹ ਹੈ ਨਹੀਂ। ਇਹ ਪੀਸਫੁਲ ਲੋਕ ਨੇ, ਆਪਣੀ ਮਿਹਨਤ ਦੀ ਕਮਾਈ ਕਰਦੇ ਨੇ, ਮਿਹਨਤੀ ਬੰਦੇ ਨੇ, ਬੁੱਧਿਸਟ ਨੇ, ਨਾਨ ਵਾਇਲੈਂਸ 'ਚ ਬਿਲੀਵ ਕਰਦੇ ਨੇ। ਤੇ ਅਗਰ ਇਹ ਸਭ ਕੁਝ ਹੈਗਾ ਤੇ ਫਿਰ ਸਡਨਲੀ ਇਹ ਉੱਥੇ ਕਿੱਦਾਂ ਹੋ ਗਿਆ? ਤੇ ਜਿਹੜਾ ਕੁਝ ਇਹ ਅਫਵਾਹ ਚੱਲ ਰਹੀ ਹੈ ਕਿ ਇਹ ਆਊਟਸਾਈਡ ਇਨਸਾਈਟਮੈਂਟ ਦੇ ਨਾਲ ਹੋਈ ਹੈ, ਕਿ ਕੁਝ ਲੋਕ ਬਾਹਰੋਂ ਗਏ ਸੀਗੇ ਉੱਥੇ, ਕੁਝ ਕਹਿੰਦੇ ਕਿ ਬਾਕੀ ਏਰੀਆਜ਼ ਆਫ J&K ਤੋਂ ਗਏ ਨੇ, ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਉਹਦੇ ਵਿੱਚ ਕੋਈ ਸੱਚ ਹੋਏ, ਪਰ ਮੈਨੂੰ ਕਿਉਂਕਿ ਮੇਰੇ ਕੋਲ ਕੋਈ ਇਹਦੇ ਵਾਸਤੇ ਕੋਈ ਐਵੀਡੈਂਸ ਨਹੀਂ ਹੈ ਤੇ ਮੈਂ ਕੋਈ ਜ਼ੋਰ ਦੀ ਇਹ ਗੱਲ ਨਹੀਂ ਕਰ ਸਕਦਾ। ਜੋ ਉੱਥੇ ਹੋਇਆ ਉਹ ਮੰਦਭਾਗਾ ਹੋਇਆ। ਇਹ ਜਿਹੜੀ ਇਹ ਸਾਰੇ ਇਹ ਸਮਝਦੇ ਨੇ ਤੇ ਮੈਂ ਵੀ ਸਮਝਦਾ ਕਿ ਇਹ ਕਨਸਪੀਰੇਸੀਜ਼ ਚੱਲ ਰਹੀਆਂ ਨੇ ਨੇਸ਼ਨਸ ਨੂੰ ਡੀਸਟੇਬਲਾਈਜ਼ ਕਰਨ ਵਾਸਤੇ, ਤੇ ਇਹ ਇਹਨਾਂ ਦਾ ਇਫੈਕਟ ਜਿਹੜਾ ਅਸੀਂ ਆਪਣੀ ਐਨਵਾਇਰਮੈਂਟ ਦੇ ਉੱਤੇ, ਆਪਣੇ ਆਪਣੇ ਨੇਬਰਹੁੱਡ ਦੇ ਵਿੱਚ ਦੇਖ ਹੀ ਲਿਆ, ਬੰਗਲਾਦੇਸ਼ ਦੇ ਵਿੱਚ ਦੇਖ ਲਿਆ, ਅਸੀਂ ਇਹਨੂੰ ਨੇਪਾਲ ਦੇ ਵਿੱਚ ਦੇਖ ਲਿਆ, ਹੋਰ ਜਗ੍ਹਾ 'ਚ ਦੇਖ ਲਿਆ, ਤੇ ਸਾਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਤੇ ਹੁਣ ਮੈਂ ਸੁਣਿਆ ਕਿ ਸੋਨਮ ਵਾਂਗਚੁਕ ਨੂੰ ਤੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਥੱਲੇ ਇਹਨਾਂ ਨੇ ਗ੍ਰਿਫਤਾਰ ਵੀ ਕਰ ਲਿਆ, ਤੇ ਤੁਸੀਂ ਤੇ ਇੱਕ ਮਾਗਾਸੇ ਅਵਾਰਡ ਦੀ ਗੱਲ ਕਰ ਰਹੇ ਹੋ, ਉਹਨੂੰ ਤੇ ਪਤਾ ਨਹੀਂ ਕਿੰਨੇ ਲੋਕਾਂ ਨੇ ਕਿੰਨੇ ਅਵਾਰਡ ਦੇ ਦਿੱਤੇ ਨੇ।
ਕੱਲ ਕੀਤਾ ਸਰ।
ਹੁਣ ਇਹ ਸਡਨਲੀ ਮਤਲਬ ਇਹ ਗੋਡ ਲਾਈਕ ਫਿਗਰ ਕਿੱਦਾਂ ਬਣ ਜਾਂਦੇ ਨੇ ਇੱਥੇ ਕਿ ਉਹਨਾਂ ਨੂੰ ਕਦੀ ਕੇਜਰੀਵਾਲ ਨੂੰ ਮਾਗਾਸੇ ਪਤਾ ਨਹੀਂ ਕਿਹੜੇ ਕਿਹੜੇ ਅਵਾਰਡ ਮਿਲ ਜਾਂਦੇ ਨੇ ਤੇ ਉਹ ਸਡਨਲੀ ਐਕਟਿਵਿਸਟ ਬਣ ਜਾਂਦੇ ਨੇ।
ਸਰ, ਇਹਨੂੰ ਕਲਾਈਮੇਟ ਬਾਏ ਦੇ ਨਾਮ ਤੇ ਇਹਨੂੰ ਸਰ, ਇਹਨੂੰ ਕਲਾਈਮੇਟ ਬਾਏ ਦੇ ਨਾਮ ਤੇ ਨਾ ਬੜਾ ਪ੍ਰਮੋਟ ਕੀਤਾ ਗਿਆ ਵੀ ਕਲਾਈਮੇਟ ਐਕਸ਼ਨ।
ਜੀ ਹਾਂ, ਦੇਖੋ ਉਹ ਠੀਕ ਹੈ, ਬਹੁਤ ਅੱਛਾ ਕੰਮ ਕਰਦਾ ਹੋਏਗਾ, ਮੈਂ ਉਹਨੂੰ ਕੁਝ ਨਹੀਂ ਕਹਿੰਦਾ, ਪਰ ਇਸ ਤਰੀਕੇ ਦੇ ਨਾਲ ਹੁਣ ਫੋਰਨ ਫੰਡਿੰਗ ਤੇ ਉਹਦੇ ਸਾਰੇ FCRA ਦੇ ਉਹਦੇ ਜਿਹੜੇ ਹੈਗੇ ਸੀਗੇ ਲਾਇਸੈਂਸਿਸ, ਉਹ ਵੀ ਕੈਂਸਲ ਕਰਨੇ ਪੈ ਗਏ। ਤੇ ਆਪਾਂ ਨੂੰ ਨਾ ਸਤਿੰਦਰ ਜੀ, ਆਪਾਂ ਨੂੰ ਜੋ ਵੀ ਕੰਮ ਕਰਨੇ ਆ, ਐਜੀਟੇਸ਼ਨ ਕਰਨਾ ਜਿਹੜਾ ਹੈਗਾ ਇਹ ਸਾਡਾ ਹੱਕ ਹੈਗਾ। ਅਸੀਂ ਇੱਕ ਡੈਮੋਕ੍ਰੇਸੀ ਦੇ ਵਿੱਚ ਹੈਗੇ ਆ, ਐਜੀਟੇਸ਼ਨ ਕਰਨਾ ਸਾਡਾ ਹੱਕ ਹੈ, ਪਰ ਇਹ ਕਰਾਊਡ ਨੂੰ ਇਨਸਾਈਟ ਕਰਨਾ ਤੇ ਵਾਇਲੈਂਸ ਦੀ ਤਰਫ ਚਲੇ ਜਾਣਾ ਤੇ ਹੋਰ ਦੂਸਰਾ ਮਤਲਬ ਐਂਟੀ ਨੈਸ਼ਨਲ ਸਲੋਗਨਸ ਲਗਾਣੇ, ਮੇਰੇ ਖਿਆਲ ਇਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਣੀ ਬਹੁਤ ਜ਼ਰੂਰੀ ਹੈ ਤੇ ਗਵਰਨਮੈਂਟ ਨੂੰ ਇਹਨਾਂ ਚੀਜ਼ਾਂ ਦੇ ਨਾਲ ਸਖਤੀ ਦੇ ਨਾਲ ਪੇਸ਼ ਆਉਣਾ ਚਾਹੀਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਤਰੀਕੇ ਦੇ ਨਾਲ ਉੱਥੇ ਲੱਦਾਖ ਦੀ ਅਥਾਰਟੀਜ਼ ਨੇ, ਉੱਥੋਂ ਦੇ ਜਿਹੜੀ LG ਦੇ ਥੱਲੇ, ਲੈਫਟੀਨੈਂਟ ਗਵਰਨਰ ਦੇ ਥੱਲੇ ਜੋ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਹੈ, ਜੋ ਉਹ ਉੱਥੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਇਹਨੂੰ ਰੋਕਣ ਵਾਸਤੇ, ਉਹ ਬਿਲਕੁਲ ਠੀਕ ਹੈ ਤੇ ਉਹ ਜ਼ਿਆਦਾ ਵੱਡਾ ਹੱਥ ਨਹੀਂ ਮਾਰਨਾ ਚਾਹੀਦਾ, ਪਰ ਇਹ ਚੀਜ਼ਾਂ ਨੂੰ ਟੋਲਰੇਟ ਨਹੀਂ ਕਰ ਸਕਦੇ ਅਸੀਂ, ਇਹਨਾਂ ਨੂੰ ਟੋਲਰੇਟ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦੇ ਪਿੱਛੇ ਬਹੁਤ ਵੱਡੀਆਂ ਪੋਲੀਟੀਕਲ ਤੇ ਇਕਨੋਮਿਕ ਕਨਸਪੈਰੇਸੀਜ਼ ਹੁੰਦੀਆਂ ਨੇ।
ਕਰਨਲ ਸਾਹਿਬ, ਨਵਰਾਤਰੇ ਚੱਲਦੇ ਪਏ ਹੈ। 21 ਤਰੀਕ ਨੂੰ ਪ੍ਰਧਾਨ ਮੰਤਰੀ ਦਾ ਨਵਰਾਤਰੇ ਤੋਂ ਇੱਕ ਦਿਨ ਪਹਿਲੇ ਸੰਬੋਧਨ ਹੁੰਦਾ ਹੈ, ਬੋਲਦੇ ਆ, ਰਾਸ਼ਟਰ ਦੇ ਨਾਮ ਬੋਲਦੇ ਆ। ਬੋਲਦੇ ਹੋਏ ਬਾਕੀ ਸਾਰੀ ਗੱਲਾਂ ਬੋਲਦੇ, GST ਤੇ ਬੋਲਦੇ, ਸਭ ਕੁਝ ਬੋਲਦੇ, ਪਰੰਤੂ ਇੱਕ ਉਹਨਾਂ ਨੇ ਬੜੀ ਚੀਜ਼ ਤੇ ਜ਼ੋਰ ਦਿੱਤਾ ਵੀ "I buy Swadeshi, I sell Swadeshi." ਸਵਦੇਸ਼ੀ ਉੱਪਰ ਜਦੋਂ ਗੱਲ ਕਰਦੇ, ਆਪਣੀ ਚੀਜ਼ਾਂ, ਕੰਟਰੀ ਦੀਆਂ ਚੀਜ਼ਾਂ, ਆਪਣੇ ਪਿੰਡ ਦੀਆਂ ਚੀਜ਼ਾਂ ਅਸੀਂ ਲਵਾਂਗੇ ਔਰ ਵੇਚਾਂਗੇ। ਜਿਹੜਾ ਸੀ ਸਾਡਾ ਬਚਪਨ ਦਾ ਕਨਸੈਪਟ, ਜਿਹੜਾ ਪਿੰਡ ਸਿਸਟਮ ਚੱਲਦਾ ਸੀਗਾ ਪਿੰਡਾਂ ਦੇ ਵਿੱਚ ਜਾਂ ਛੋਟੇ ਛੋਟੇ ਕਸਬਿਆਂ 'ਚ ਚੱਲਦਾ ਸੀ, ਅਸੀਂ ਆਪਣੀ ਚੀਜ਼ਾਂ ਲੈਂਦੇ ਹਾਂ, ਆਪਣੀ ਚੀਜ਼ਾਂ ਹੀ ਖਾਂਦੇ ਹਾਂ, ਪੀਂਦੇ ਹਾਂ, ਸਭ ਕੁਝ ਕਰਦੇ ਹਾਂ। ਇਸ ਦੇ ਉੱਪਰ ਜਿਹੜਾ ਆਇਆ ਸਾਰਾ ਲੋਕਾਂ ਦਾ ਕੰਸਰਨ, ਇਸ ਤਰਫ ਧਿਆਨ ਦਿੱਤਾ, ਪ੍ਰਧਾਨ ਮੰਤਰੀ ਨੇ ਦਿਲਾਇਆ ਵੀ ਆਪਾਂ ਇਸ ਸਵਦੇਸ਼ੀ ਵੱਲ ਚੱਲੀਏ। ਤੇ ਇਹ ਕਿਆ ਤੁਹਾਨੂੰ ਲੱਗਦਾ ਵੀ it is a ਨਾਰਾ ਜਾਂ ਇਹ ਵਾਕਈ ਆਪਾਂ ਨੂੰ ਕਰਨਾ ਹੈ ਤੇ ਆਪਣਾ ਜੀਵਨ ਦੇ ਵਿੱਚ ਉਤਾਰਨਾ ਹੈ?
ਸਤਿੰਦਰ ਜੀ, ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਦੋਂ ਵੀ ਕੁਝ ਕਹਿੰਦੇ ਨੇ ਨਾ, ਬੜਾ ਸੋਚ ਸਮਝ ਕੇ ਕਹਿੰਦੇ ਨੇ। ਉਹਨਾਂ ਦੇ ਕੋਲ ਬੜੀ ਇਨਪੁਟ ਹੁੰਦੀ ਹੈ। ਉਹਨਾਂ ਨੇ ਸਵੱਛ ਅਭਿਆਨ ਸ਼ੁਰੂ ਕੀਤਾ, ਉਹਨਾਂ ਨੇ ਫਿਰ ਕੋਵਿਡ ਦੇ ਵੇਲੇ ਜਿਹੜੇ ਨਾਅਰੇ ਲਗਾਏ ਸੀਗੇ, ਤੇ ਉਹਦੇ ਬਾਅਦ ਹਰ ਚੀਜ਼ ਦੇ ਵਿੱਚ ਉਹ ਲੋਕਾਂ ਨੂੰ ਪ੍ਰੇਰਿਤ ਕਰਕੇ ਤੇ ਇੱਕ ਮਾਸ ਮੂਵਮੈਂਟ ਕਰਨ ਦੀ ਕੋਸ਼ਿਸ਼ ਕਰਦੇ ਨੇ ਸੋਸ਼ਲ ਵੈਲਫੇਅਰ ਦਾ। ਤੇ ਉਹਨਾਂ ਦੀ ਜਿਹੜੀ ਕਹੀ ਗੱਲ ਹੈਗੀ ਹੈ ਨਾ, ਉਹਨੂੰ ਹਮੇਸ਼ਾ ਬੜੀ ਬਰੀਕੀ ਦੇ ਨਾਲ ਤੇ ਬੜੀ ਬੜੀ ਸੀਰੀਅਸਲੀ ਲੈਣਾ ਚਾਹੀਦਾ ਹੈ। ਇਹ ਜਿਹੜਾ ਸਵਦੇਸ਼ੀ ਦਾ ਨਾਅਰਾ ਹੈ, ਇਹ ਹਿੰਦੁਸਤਾਨ ਵਾਸਤੇ ਬਹੁਤ ਜ਼ਰੂਰੀ ਹੈ। ਸਤਿੰਦਰ ਜੀ, ਅਸੀਂ ਸਭ ਤੋਂ ਵੱਡਾ ਮਾਰਕੀਟ ਹੈਗੇ ਆ ਇਸ ਵੇਲੇ ਪੂਰੀ ਦੁਨੀਆ ਦਾ, ਤੇ ਅਗਰ ਅਸੀਂ ਤੇ ਸਾਡਾ, ਤੁਸੀਂ ਦੇਖੋ, ਅਸੀਂ ਉਹ ਭਾਰਤ ਨਹੀਂ ਹੈ ਜਿਹੜਾ ਅੱਜ ਤੋਂ ਕੋਈ 40 ਕੁ ਸਾਲ ਪਹਿਲੇ ਸੀਗਾ ਕਿ ਸਾਰਾ ਕੁਝ ਇੰਪੋਰਟ ਕਰਨਾ ਅਸੀਂ।
ਬਿਲਕੁਲ।
ਤੇ ਹੁਣ ਤੇ ਪਿਛਲੇ 10-12 ਸਾਲਾਂ ਦੇ ਵਿੱਚ ਸਾਡੀ ਬਹੁਤ ਤਰੱਕੀ ਹੋਈ ਹੈ। ਸਾਡਾ ਕੱਪੜਾ, ਸਾਡੀ ਕਲਚਰ, ਸਾਡਾ ਖਾਣਾ, ਸਾਡਾ IT, ਸਾਡੀਆਂ ਗੱਡੀਆਂ ਸਭ ਬਹੁਤ ਹਾਈ ਸਟੈਂਡਰਡ ਦੀਆਂ ਨੇ। ਸਤਿੰਦਰ ਜੀ, ਅੱਜ ਤੋਂ ਕੋਈ 20 ਕੁ ਸਾਲ ਪਹਿਲੇ ਮੈਨੂੰ ਯਾਦ ਹੈ ਕਿ ਜਦੋਂ ਕੋਈ ਸਾਡੇ ਵਰਗਾ ਕੋਈ ਗੱਡੀ ਖਰੀਦਣ ਦੀ ਕੋਸ਼ਿਸ਼ ਕਰਦਾ ਸੀਗਾ ਤੇ ਟਾਟਾ ਵੱਲ ਦੇਖਦੇ ਨਹੀਂ ਸੀਗੇ ਅਸੀਂ। ਅਸੀਂ ਕਹਿੰਦੇ ਸੀਗੇ ਕਿ ਟਾਟਾ ਜਿਹੜੀ ਹੈ ਉਹ ਕਾਰ ਬੜੀ ਡਿਫੈਕਟ ਪ੍ਰੋਨ ਹੁੰਦੀ ਹੈ ਤੇ ਉਹਦੀ ਮੇਨਟੇਨੈਂਸ ਬਹੁਤ ਹਾਈ ਹੋ ਜਾਂਦੀ ਹੈ ਤੇ ਜ਼ਿਆਦਾ ਚੰਗੀ ਚੱਲਦੀ ਨਹੀਂ, ਨਾਲ ਉਹਦੇ ਇੰਟੀਰੀਅਰ ਵੀ ਬੜੇ ਕਰੂਡ ਹੁੰਦੇ ਨੇ। ਅੱਜ ਟਾਟਾ ਦੀਆਂ ਗੱਡੀਆਂ ਦੇਖੋ, ਹੈਂ, ਉਹੋ ਹੀ ਸਾਡਾ ਹਿੰਦੁਸਤਾਨ ਹੈ। ਮੇਰੇ ਕੋਲ ਵੀ ਸਫਾਰੀ ਹੈਗੀ ਹੈ, ਐਡੀਆਂ ਸੋਹਣੀਆਂ ਗੱਡੀਆਂ ਬਣਾਉਂਦਾ ਹੈ ਟਾਟਾ, ਮਹਿੰਦਰਾ ਹੈ। ਸਾਡਾ ਕਲੋਥਿੰਗ, ਸਾਡੇ ਜਿਹੜੇ ਯੂਜ਼ ਕਰਨ ਵਾਸਤੇ ਟੁੱਥਪੇਸਟ ਵਗੈਰਾ, ਸਾਰਾ ਕੁਝ ਬਹੁਤ ਹਾਈ ਕੁਆਲਿਟੀ ਦਾ ਹੈ। ਤੇ ਜਦੋਂ ਅਤੇ ਖਾਣੇ ਦੀ ਗੱਲ ਕਰੀਏ ਤੇ ਸਤਿੰਦਰ ਜੀ ਦੇਖੋ, ਸਾਡਾ ਖਾਣੇ ਦੇ ਨਾਲ ਦਾ ਖਾਣਾ ਤੇ ਦੁਨੀਆ ਦੇ ਵਿੱਚ as far as nutrition is concerned, as far as ਉਹਨਾਂ ਦਾ ਸਵਾਦ, ਇਹਦੇ ਨਾਲ ਦਾ ਕੋਈ ਹੈ ਹੀ ਨਹੀਂ। ਸੋ ਸਾਨੂੰ ਇਹ ਚੀਜ਼ ਆਪਣੇ ਉੱਤੇ ਗਰਵ ਕਰਦੇ ਹੋਏ ਤੇ ਆਪਣੇ ਹੀ ਕੱਪੜਿਆਂ ਦੇ ਉੱਤੇ ਗਰਵ ਕਰਦੇ ਹੋਏ, ਆਪਣੇ ਖਾਣੇ ਦੇ ਉੱਤੇ, ਆਪਣੇ ਸਮਾਨ ਦੇ ਉੱਤੇ ਇਹ ਇਹ ਜਿਹੜਾ ਕਿਹਾ ਹੈ ਸਾਡੇ ਪ੍ਰਧਾਨ ਮੰਤਰੀ ਜੀ ਨੇ, ਉਹਦੇ ਉੱਤੇ ਅਮਲ ਕਰਨਾ ਚਾਹੀਦਾ ਹੈ।
ਮੁਕਾਬਲਾ ਨਹੀਂ।
ਮੈਂ ਤੇ ਪਰਸਨਲੀ ਅੱਜ ਕੱਲ੍ਹ, ਤੁਹਾਨੂੰ ਸੱਚ ਦੱਸਾਂ ਸਤਿੰਦਰ ਜੀ, ਮੈਂ ਜਾ ਕੇ ਤੇ ਲੇਬਲਿੰਗ ਵੀ ਦੇਖਣਾ ਹਰ ਚੀਜ਼ ਦੀ ਕਿ ਇਹ ਕਿੱਥੇ ਬਣੀ ਹੋਈ ਹੈ, ਤੇ ਕੋਸ਼ਿਸ਼ ਇਹੋ ਹੀ ਕਰਨਾ ਕਿ ਜੋ ਇੰਡੀਅਨ ਸਟੱਫ ਹੈਗਾ ਉਹਨੂੰ ਅਸੀਂ ਖਰੀਦੀਏ, ਕਿਉਂਕਿ ਉਹਦੇ 'ਚ ਕੋਈ ਕਮੀ ਨਹੀਂ ਹੈ। ਅਗਰ ਜਾਂ ਤੇ ਹੋਏ ਨਾ ਉਹ ਕਮਜ਼ੋਰ ਹੋਏ, ਅਗਰ ਥੋੜ੍ਹਾ ਜਿਹਾ ਮਹਿੰਗਾ ਹੈਗਾ ਚਾਈਨੀਜ਼ ਸਟੱਫ ਕੋਲੋਂ ਤੇ ਕੋਈ ਗੱਲ ਨਹੀਂ, ਉਹ ਤੇ ਐਡਾ ਤੇ ਅਫੋਰਡ ਕੀਤਾ ਹੀ ਜਾ ਸਕਦਾ ਹੈ। ਸੋ ਸਾਨੂੰ ਇਹ ਗੱਲ ਜਿਹੜੀ ਪ੍ਰਾਈਮ ਮਿਨਿਸਟਰ ਨੇ ਕਹੀ ਹੈ, ਉਹਦੇ ਉੱਤੇ ਅਮਲ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਥੋੜ੍ਹੀ ਜਿਹੀ ਹਿੰਮਤ ਲੱਗਦੀ ਹੈ, ਇੱਕ ਆਦਤ ਬਣੀ ਹੋਈ ਹੈ ਸਾਡੀ ਕਿ ਜਾ ਕੇ ਇਹ ਆਹ ਲੈ ਲਓ, ਜੋ ਮੈਂ ਕਿਸੇ ਚੀਜ਼ ਦਾ ਨਾਂ ਨਹੀਂ ਲਵਾਂਗਾ, ਚੰਗਾ ਨਹੀਂ ਹੁੰਦਾ, ਆਹ ਲੈ ਲਓ, ਉਹ ਲੈ ਲਓ। ਜਾ ਕੇ ਤੁਸੀਂ ਪੁੱਛ ਲਓ ਬੰਦੇ ਨੂੰ ਕਿ ਹਾਂ ਵੀ ਮੈਨੂੰ ਇਹ ਚੀਜ਼ ਚਾਹੀਦੀ ਹੈ, ਇਹਦੀ ਇੰਡੀਅਨ ਵਰਜਨ ਕਿਹੜੀ ਹੈ? ਚਲੋ ਇਹ ਇੰਡੀਅਨ ਵਰਜਨ ਹੈ। ਕਾਸਮੈਟਿਕਸ ਨੇ ਲੇਡੀਜ਼ ਦੀਆਂ, ਐਡੀਆਂ ਸੋਹਣੀਆਂ ਕਾਸਮੈਟਿਕਸ ਇੰਡੀਅਨ ਬਣਾ ਰਹੀ ਹੈ, ਫਾਰਮਾਸਿਊਟੀਕਲਸ ਨੇ, ਤੇ ਇਹਨਾਂ ਚੀਜ਼ਾਂ ਦੇ ਵਾਸਤੇ ਮੈਨੂੰ ਲੱਗਦਾ ਹੈ ਕਿ ਸਾਨੂੰ we should look towards India.
ਬਿਲਕੁਲ, ਭਾਰਤ ਵੱਲ ਦੇਖਣਾ ਚਾਹੀਦਾ ਔਰ ਭਾਰਤ ਦੀ ਬਣੀਆਂ ਚੀਜ਼ਾਂ ਆਪਾਂ ਨੂੰ ਵੈਸੇ ਵੀ ਚੰਗੀਆਂ ਵੀ ਹੈ ਸਿਹਤ ਲਈ। ਤੁਸੀਂ ਸਾਨੂੰ ਦੱਸਿਆ ਵੀ ਖਾਣ ਪੀਣ ਦੀ ਚੀਜ਼ਾਂ ਲਈ। ਸਰ, ਹੁਣ ਤੁਹਾਡਾ ਇੱਕ ਫੇਵਰਟ ਵਿਸ਼ੇ ਰਹਿੰਦਾ ਸਪੋਰਟਸ। ਏਸ਼ੀਅਨ ਕੱਪ ਦੇ ਵਿੱਚ ਲਗਭਗ 8 ਟੀਮਾਂ ਏਸ਼ੀਆ ਦੀਆਂ ਪਾਰਟਿਸਪੇਟ ਕਰ ਰਹੀਆਂ ਔਰ ਕੱਲ੍ਹ ਸੰਡੇ ਨੂੰ, ਜਿਸ ਦਿਨ ਸਾਡਾ ਪ੍ਰੋਗਰਾਮ ਸਾਡੇ ਪਬਲਿਕ ਦੇ ਵਿੱਚ ਆਏਗਾ, ਪਬਲਿਕ ਡੋਮੇਨ ਦੇ ਵਿੱਚ ਆਏਗਾ, ਉਸ ਸਮੇਂ ਫਾਈਨਲ ਮੈਚ ਚੱਲ ਰਿਹਾ ਹੋਵੇਗਾ ਭਾਰਤ ਤੇ ਪਾਕਿਸਤਾਨ ਦਾ। ਤੇ ਉਹਦੇ ਬਾਰੇ ਸਰ ਤੁਹਾਡਾ ਫਾਈਨਲ ਵਿਊ ਸਰ ਕਿਆ?
ਹਾਂ ਸਤਿੰਦਰ ਜੀ, ਮੈਂ ਐਡਮਿਟ ਕਰਨਾ ਕਿ ਮੈਂ ਜ਼ਿਆਦਾ ਕ੍ਰਿਕਟ ਦੇਖਦਾ ਨਹੀਂ। ਇੱਕ ਤੇ ਮੈਂ ਇਸ ਵਾਸਤੇ ਨਹੀਂ ਦੇਖਦਾ ਕਿਉਂਕਿ ਜਦੋਂ ਵੀ ਮੈਂ ਕੋਈ ਮੈਚ ਦੇਖਣਾ, ਉਦੋਂ ਭਾਰਤ ਹਾਰ ਹੀ ਰਿਹਾ ਹੁੰਦਾ ਤੇ ਬਾਕੀਆਂ ਨੂੰ ਤੇ ਮੈਂ ਦੇਖਦਾ ਨਹੀਂ ਹਾਂ। ਤੇ ਪਰ ਠੀਕ ਹੈ, ਮੈਨੂੰ ਪਤਾ ਹੁੰਦਾ ਸਭ ਕੁਝ। ਮੈਨੂੰ ਪਤਾ ਹੈ ਏਸ਼ੀਆ ਕੱਪ ਦੇ ਵਿੱਚ ਭਾਰਤ ਨੇ ਇੱਕ ਵੀ ਮੈਚ ਅਜੇ ਤੱਕ ਹਾਰਿਆ ਨਹੀਂ ਹੈ। ਤੇ ਹੁਣ ਜਦੋਂ ਅਸੀਂ ਅਖੀਰ ਦੇ ਵਿੱਚ ਪਹੁੰਚੇ ਹਾਂ ਨਾ, ਸਾਨੂੰ ਆਪਣਾ ਫੋਕਸ ਰੱਖਣਾ ਚਾਹੀਦਾ ਹੈ ਬੜੀ ਚੰਗੀ ਤਰ੍ਹਾਂ ਨਾਲ, ਜਿਸ ਤਰ੍ਹਾਂ ਤੇ ਸਾਡਾ ਨਿਸ਼ਚਿਤ ਹੈ, ਸਾਡੀ ਟੀਮ ਬੈਟਰ ਹੈ, ਅਸੀਂ ਆਪਣੀ ਟੀਮ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ। ਸਭ ਤੋਂ ਪਹਿਲੇ ਤੇ ਅਸੀਂ ਇਸ ਗੱਲ ਦੇ ਵਾਸਤੇ ਬੜੀ ਖੁਸ਼ੀ ਹੈ ਕਿ ਪੂਰੇ ਏਸ਼ੀਆ ਕੱਪ ਦੇ ਵਿੱਚ ਸਾਡੀ ਟੀਮ ਅਨਬੀਟਨ ਰਹੀ ਹੈ, ਇੱਕ ਵੀ ਮੈਚ ਜਿਹੜਾ ਹੈ ਉਹ ਹਾਰੀ ਨਹੀਂ। ਤੇ ਕੱਲ੍ਹ ਦੇ ਵਾਸਤੇ ਅਸੀਂ ਸਭ ਨੂੰ ਬੈਸਟ ਆਫ ਲੱਕ ਦਿੰਦੇ ਹਾਂ ਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਉਹਨਾਂ ਦਾ ਸਮਰਥਨ ਕਰਾਂਗੇ ਤੇ ਭਾਰਤ ਜਿਹੜਾ ਉਹ ਵਿਜਈ ਨਿਕਲੇ, ਇਹਦੇ ਵਾਸਤੇ ਅਸੀਂ ਪੂਰੀ ਕਾਮਨਾ ਕਰਾਂਗੇ। ਇਸ ਫੈਸਟੀਵਲ ਸੀਜ਼ਨ ਦੇ ਵਿੱਚ ਇਹਦੋਂ ਵੱਡੀ ਸਾਡੇ ਵਾਸਤੇ ਕੀ ਖੁਸ਼ੀ ਹੋ ਸਕਦੀ ਹੈ।
ਕਰਨਲ ਸਾਹਿਬ, ਅੱਜ ਦਾ ਜਿਹੜਾ ਅਸੀਂ ਵਿਸ਼ਾ ਪੂਰਾ ਤੁਸੀਂ ਕੀਤਾ, ਹੁਣ ਅਸੀਂ ਆਪਣੇ ਦੋਸਤਾਂ ਨੂੰ ਸਾਰਿਆਂ ਨੂੰ ਜਿਹੜੇ ਸਾਨੂੰ ਦੇਖਦੇ ਆ, ਫੇਸਬੁੱਕ ਫਰੈਂਡਸ ਹੈ ਸਾਡੇ, YouTube ਦੇ ਹੈ, ਜਿੱਥੇ ਜਿੱਥੇ ਸਾਡੀ ਇਹ ਵੀਡੀਓ ਜਾਂਦੀ ਹੈ, ਸਾਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਕਰਨਲ ਸਾਹਿਬ ਦੀ ਜ਼ੁਬਾਨ ਦੇ ਵਿੱਚ ਸਾਨੂੰ ਕਮੈਂਟ ਵੀ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਵੀ ਅਸੀਂ ਕੀ ਕਰਨਾ। ਸਰ, ਕਰਨਲ ਸਾਹਿਬ, ਤੁਹਾਡਾ ਫਾਈਨਲ ਟੇਕ।
ਫਾਈਨਲ ਟੇਕ ਤੇ ਇਹੋ ਹੀ ਹੈ ਜੀ, ਅੱਜ ਕੱਲ੍ਹ ਸਾਰੇ ਨਵਰਾਤਰੇ ਦਾ ਵਰਤ ਵੀ ਰੱਖਿਆ ਹੋਏਗਾ, ਘਰ ਦੇ ਵਿੱਚ ਸਾਰੇ ਬਹੁਤ ਖੁਸ਼ੀ ਦਾ ਮਾਹੌਲ ਹੋਏਗਾ। ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਪੂਰੇ ਦੇਸ਼ ਨੂੰ, ਸਾਰੇ ਜੋ ਮਨਾ ਰਹੇ ਨੇ, ਪੂਰੇ ਵਿਸ਼ਵ ਦੇ ਵਿੱਚ ਮਨਾ ਰਹੇ ਨੇ। ਤੇ ਅਗਲੇ ਹਫਤੇ ਦੇ ਵਿੱਚ ਦੁਸਹਿਰਾ ਦੀ ਵੀ ਫੈਸਟੀਵਲ ਹੈਗੀ ਹੈ, ਮਹਾਤਮਾ ਗਾਂਧੀ ਦੀ ਜਯੰਤੀ ਹੈਗੀ ਹੈ, ਤੇ ਸਾਰਿਆਂ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਪੰਜਾਬ ਪਲਸ ਦੇ ਵੱਲੋਂ, ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਵੱਲੋਂ, ਤੁਹਾਡੇ ਵੱਲੋਂ, ਆਪਣੇ ਵੱਲੋਂ, ਸਾਡੇ ਸਾਰੇ ਸਹਿਯੋਗੀਆਂ ਵੱਲੋਂ ਮੈਂ ਬਹੁਤ ਸ਼ੁਭਕਾਮਨਾਵਾਂ ਦਿੰਦਾ। ਸਭ ਇਹਨਾਂ ਆਪਣੇ ਆਪਣੇ ਤਿਉਹਾਰ ਮਨਾਓ, ਆਪਣੀ ਫੈਮਿਲੀ 'ਚ ਖੁਸ਼ ਰਹੋ, ਖੁਸ਼ਹਾਲ ਰਹੋ, ਸੇਫ ਰਹੋ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਇੱਕ ਚੰਗੇ ਮਾਹੌਲ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਇੰਜੋਏ ਕਰੋ। ਬਸ ਐਡਾ ਹੀ ਹੈ ਸਤਿੰਦਰ ਜੀ। ਮੈਂ ਤੁਹਾਡੇ ਕੋਲੋਂ ਹੁਣ ਸਤਿ ਸ਼੍ਰੀ ਅਕਾਲ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਸਤਿ ਸ਼੍ਰੀ ਅਕਾਲ ਸਰ।